ਚਾਰ ਸ਼ੀਟ ਹੋਈ ਹੈ ਵੀ ਕੀ ਲੱਗਦਾ ਹੈ ਕਿ ਕੋਈ ਚਾਰਜ ਸ਼ੀਟ ਹੋਊ ਤੇ ਉੱਤੇ ਕੋਈ ਕਾਰਵਾਈ ਹੋਏਗੀ ਜਾਂ ਇਹਦੇ ਤੇ ਇੱਕ ਵਾਰ ਫੇਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਗਈ ਹੈ?
ਭੰਡਾਰੀ ਸਾਹਿਬ, ਚਾਰਜ ਸ਼ੀਟ ਕੋਈ ਸਜ਼ਾ ਨਹੀਂ।
ਜੀ।
ਇਹ ਤੇ ਮਾਮਲੇ ਦੀ ਲੀਪਾ ਪੋਤੀ ਆ ਵੀ ਦੱਸਣ ਵਾਸਤੇ ਵੀ ਅਸੀਂ ਕਾਰਵਾਈ ਸ਼ੁਰੂ ਕਰਤੀ ਓ। ਕਿਉਂ ਜਦੋਂ ਰਮਿੰਦਰਪਾਲ ਸਿੰਘ ਕੱਲ੍ਹ ਉਹ ਗੱਲ ਕਰਦਾ ਸੀ, ਰਿਕਾਰਡਿੰਗ ਤੁਹਾਨੂੰ ਭੇਜਤੀ, ਉਹ ਦੱਸਣ ਡਿਆ ਵੀ ਮੇਰੇ ਕੋਲ ਤੇ ਐਸਸੀ ਨੇ ਸੱਦ ਕੇ ਸਾਈਨ ਕਰਾਏ, ਉਹ ਐਸਸੀ ਨੂੰ ਚਾਰਜ ਸ਼ੀਟ ਕਿਉਂ ਨਹੀਂ ਕੀਤਾ?
ਜੀ।
ਕਰਨਾ ਤੇ ਉਹ ਐਸਸੀ ਨੂੰ ਚਾਹੀਦਾ ਸੀ। ਉਹ ਐਸਸੀ ਬੜਾ ਮਚਲਾ ਸੀ, ਉਹਨੇ ਆਪਣੇ ਸਾਈਨ ਤੇ ਕੀਤੇ ਨਹੀਂ, ਇਹਦੇ ਕੋਲ ਸੱਦ ਕੇ ਕਰਾ ਲਏ। ਉਹ ਕੱਟੜ ਇਮਾਨਦਾਰ ਸਰਕਾਰ ਦੇ ਤੇ ਹੀ ਤੁਹਾਨੂੰ ਚੇਅਰਮੈਨ ਬਣਾਇਆ।
ਜੀ।
ਕੇਜਰੀਵਾਲ ਸਾਹਿਬ ਦੀ ਤੇ ਉਹਨਾਂ ਨੂੰ ਫਾਲੋ ਕਰੋ ਤੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਫਾਲੋ ਕਰੋ। ਉਹੀ ਰੂਪ ਆਪਣੇ 'ਚ ਲਿਆਓ, ਉਹੀ ਜਜ਼ਬਾ ਲਿਆਓ। 11 ਸਾਲ ਤੁਹਾਡੀ ਪਾਰਟੀ ਨੂੰ ਬਣਿਆ ਹੋ ਗਏ ਆ ਤੇ ਇੱਕ ਐਗਜ਼ਾਮਪਲ ਸੈੱਟ ਕਰ ਦਿਓ, ਇਹਨਾਂ ਦੇ ਖਿਲਾਫ FIR ਦਰਜ ਕਰਾ ਦਿਓ।
ਜਿਹੜੀ ਤੈਨਾਤੀ ਜਿਹੜੇ ਬੰਦੇ ਨੂੰ ਇੱਥੇ ਕਿਸੇ ਵੀ ਸੀਟ ਤੇ 3 ਸਾਲ ਹੋ ਗਏ ਨੇ, ਭਾਵੇਂ ਉਹ ਜੇਈ ਹੈ, ਭਾਵੇਂ ਐਸਡੀਓ ਹੈ ਤੇ ਭਾਵੇਂ ਉਹ ਐਕਸੀਅਨ ਹੈ ਜਾਂ ਫਿਰ ਐਸਈ ਹੈ, ਉਹਦਾ ਤਬਾਦਲਾ ਦੂਜੇ ਜ਼ਿਲ੍ਹੇ 'ਚ ਕਰ ਦੇਣਾ ਚਾਹੀਦਾ। ਇਸ ਤਰ੍ਹਾਂ ਹੀ ਰਵਾਇਤ ਪੰਜਾਬ ਸਰਕਾਰ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਸਾਰਿਆਂ ਦਾ ਆਪਸ 'ਚ ਸਾਂਠਗਾਂਠ ਬਣ ਗਈ। ਇਹਨਾਂ ਨੇ ਆਪੇ ਹੀ ਠੇਕੇਦਾਰਾਂ ਦੇ ਨਾਲ ਸਾਂਝ ਪਾਈ ਹੋਈ ਹੈ, ਆਪੇ ਹੀ ਇਹਨਾਂ ਨੇ ਕਈ ਉਹਨਾਂ ਦੇ ਨਾਲ ਜਿਹੜੀਆਂ ਭਾਈਵਾਲੀਆਂ ਪਾਈਆਂ ਹੋਈਆਂ, ਉਹਨਾਂ ਨੂੰ ਕੰਮ ਦਵਾਉਂਦੇ ਨੇ, ਫਿਰ ਉਹਨਾਂ ਕੋਲ ਕਮਿਸ਼ਨ ਲੈਂਦੇ ਨੇ। ਇਹ ਬਿਲਕੁਲ ਸੱਚ ਆ। ਹੁਣ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ Dee4UNews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਗੁਰਪੁਰਬ ਦੀਆਂ ਬਹੁਤ ਸਾਰੀਆਂ ਵਧਾਈਆਂ। ਵਾਹਿਗੁਰੂ ਸਭ ਦਾ ਭਲਾ ਕਰੇ ਤੇ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਕੁਝ ਦਿਨ ਪਹਿਲਾਂ ਇੰਪਰੂਵਮੈਂਟ ਟਰਸਟ ਦੇ ਵਿੱਚ ਫੈਲੇ ਹੋਏ ਭ੍ਰਸ਼ਟਾਚਾਰ ਦਾ ਪਰਦਾਫਾਸ਼ ਕੀਤਾ ਸੀ ਤੇ ਦੱਸਿਆ ਸੀ ਉੱਥੇ ਕੰਮ ਹੁੰਦਾ ਹੀ ਨਹੀਂ ਤੇ ਬਿੱਲ ਬਣਦੇ ਨੇ ਤੇ ਜਿਹੜੇ ਕੰਮ ਹੁੰਦੇ ਵੀ ਨੇ ਉਹਨਾਂ ਦੇ ਵਿੱਚ 30 30, 35 35% ਲੈਸ ਭਰਿਆ ਜਾਂਦਾ ਤੇ 15% ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਉਹਨਾਂ ਚੋਂ ਕਮਿਸ਼ਨ ਵੀ ਜਾਂਦੀ ਹੈ ਤੇ ਫਿਰ ਵਿਕਾਸ ਕੀ ਹੋਏਗਾ? ਟੱਟੂ ਵਿਕਾਸ ਹੋਏਗਾ। 13.77% ਲੈਸ ਤੇ ਠੇਕਾ ਭਰਿਆ ਜਾਂਦਾ ਹੈ, ਪਰ ਅਧਿਕਾਰੀ ਤੇ ਠੇਕੇਦਾਰ ਮਿਲ ਕੇ ਕਿਸ ਤਰ੍ਹਾਂ ਇਹਨਾਂ ਦੀ ਆਪਸ ਦੇ ਵਿੱਚ ਕਹਿੰਦੇ ਨਾ ਵੀ ਘਿਓ ਖਿਚੜੀ ਨੇ, ਫਾਈਲਾਂ ਦੇ ਵਿੱਚ 13.77 ਨੂੰ 1.77 ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਸਰਕਾਰ ਨੂੰ ਸਿੱਧੇ ਤੌਰ ਤੇ 25-26 ਲੱਖ ਰੁਪਏ ਦਾ ਨੁਕਸਾਨ ਹੋਣਾ ਸੀਗਾ। ਅਸੀਂ ਇਹ ਪੂਰਾ ਖੁਲਾਸਾ ਇੱਕ ਡਿਟੇਲਡ ਐਪੀਸੋਡ ਕੀਤਾ ਸੀਗਾ 16 ਨਵੰਬਰ ਨੂੰ, ਜਿਹਦਾ ਹੈਡਿੰਗ ਸੀਗਾ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਹਾਲ, ਸਰਕਾਰ ਕੰਗਾਲ ਤੇ ਅਫਸਰ ਤੇ ਠੇਕੇਦਾਰ ਸਭ ਮਾਲਾਮਾਲ। ਇਸ ਤੋਂ ਬਾਅਦ ਇੰਪਰੂਵਮੈਂਟ ਟਰਸਟ ਦੇ ਵਿੱਚ ਇੱਕ ਵਾਰਾਂ ਪੂਰੀ ਜਿਹੜੀ ਹੈ ਕਿ ਹਫੜਾ ਦਫੜੀ ਮਚ ਗਈ ਸੀ। ਇਹ ਖਬਰ ਦਾ ਅਸਰ ਇਹ ਹੋਇਆ ਕਿ ਜਿਹੜੇ ਸੀਵੀਓ ਨੇ, ਚੀਫ ਇੰਜੀਨੀਅਰ ਨੇ ਨਾਲੇ ਰਾਜੀਵ ਸੇਖੜੀ, ਉਹਨਾਂ ਨੇ ਸਾਰੇ ਜਿਹੜੇ ਜਿਨ੍ਹਾਂ ਦੇ ਉੱਤੇ ਆਰੋਪ ਸਨ ਉਹਨਾਂ ਨੂੰ ਬੁਲਾ ਬੁਲਾ ਕੇ ਉਹਨਾਂ ਦੇ ਬਿਆਨ ਲਏ ਤੇ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਦੇ ਲਈ ਲਿਖਤਾ ਗਿਆ ਹੈ। ਜਿਨ੍ਹਾਂ ਤੇ ਕਾਰਵਾਈ ਹੋਣੀ ਹੈ ਉਹਨਾਂ ਚੋਂ ਸਭ ਤੋਂ ਪਹਿਲਾ ਨਾਂ ਹੈ ਐਸਈ ਰਿਟਾਇਰ ਹੋ ਚੁੱਕੇ ਨੇ ਪ੍ਰਦੀਪ ਜੈਸਵਾਲ, ਦੂਜਾ ਨਾਂ ਹੈ ਐਕਸੀਅਨ ਰਵਿੰਦਰ ਸਿੰਘ ਕਾਹਲੋਂ, ਐਸਡੀਓ ਹਰਮੀਤ ਸਿੰਘ, ਐਸਡੀਓ ਅਮਨਦੀਪ ਸਿੰਘ ਤੇ ਜੇਈ ਜਸਬੀਰ ਸਿੰਘ। ਸਾਡੀ ਗੱਲਬਾਤ ਹੋਈ ਹੈ ਇਹਨੂੰ ਲੈ ਕੇ ਰਾਜੀਵ ਸੇਖੜੀ ਨਾਲ। ਪਹਿਲੇ ਤੇ ਤੁਹਾਨੂੰ ਸੁਣਾਉਂਦੇ ਆ ਕਿ ਰਾਜੀਵ ਸੇਖੜੀ ਦਾ ਇਸ ਬਾਰੇ ਕੀ ਕਹਿਣਾ ਹੈ।
ਹੈਲੋ।
ਸੇਖੜੀ ਸਾਹਿਬ ਨਮਸਕਾਰ।
ਹਾਂਜੀ, ਨਮਸਕਾਰ ਜੀ।
ਹਾਂ ਸੇਖੜੀ ਸਾਹਿਬ, ਮੈਂ ਦੀਪਕ ਭੰਡਾਰੀ Dee4UNews ਤੋਂ ਬੋਲ ਰਿਹਾ ਜੀ।
ਹਾਂਜੀ ਹਾਂਜੀ ਦੀਪਕ ਜੀ, ਕੀ ਹਾਲ ਹੈ?
ਮੈਂ ਬਿਲਕੁਲ ਠੀਕ ਹਾਂ ਸੇਖੜੀ ਸਾਹਿਬ, ਤੁਸੀਂ ਸੁਣਾਓ?
ਹਾਂ ਫਾਈਨ ਜੀ, ਠੀਕ ਹੈ।
ਸੇਖੜੀ ਸਾਹਿਬ, ਇੱਕ ਜਿਹੜਾ ਘੁਟਾਲਾ ਹੋਇਆ ਸੀ ਇੰਪਰੂਵਮੈਂਟ ਟਰਸਟ ਦੇ ਵਿੱਚ ਜੀ, 13.77 ਤੇ ਪਹਿਲੇ ਕੰਮ ਲਿਆ ਜਾਂਦਾ ਹੈ, ਫਿਰ ਉਹਦੇ ਦੇ ਵਿੱਚ ਹੇਰ ਫੇਰ ਕਰਕੇ 1.77 ਕਰ ਦਿੱਤਾ ਜਾਂਦਾ ਹੈ।
ਹਾਂਜੀ ਹਾਂਜੀ, ਮੇਰੇ ਕੋਲ ਆਈ ਹੈ ਇਨਕੁਆਇਰੀ ਜੀ ਉਹਦੀ ਮੈਂ ਰਿਪੋਰਟ ਬਣਾ ਕੇ ਆਪਾਂ ਸਬਮਿਟ ਕਰਤੀ ਜੀ ਸੈਕਟਰੀ ਸਾਹਿਬ ਨੂੰ।
ਜੀ।
ਹਾਂਜੀ ਹਾਂਜੀ।
ਸਰ ਉਹਦੇ ਚ ਬੇਸਿਕਲੀ ਰਿਪੋਰਟ ਚ ਕੀ ਕਿਸੇ ਨੂੰ ਦੋਸ਼ੀ ਪਾਇਆ ਗਿਆ ਜੀ?
ਸਰ ਇੱਦਾਂ ਹੈ, ਉਹਦੇ ਚ ਅਸੀਂ ਦੋਸ਼ੀ ਤੇ ਪਾਏ ਨੇ ਬੰਦੇ।
ਜੀ।
ਅਸੀਂ ਉਹਦੇ 'ਚ ਇਹ ਕੀਤਾ ਸਭ ਤੋਂ ਪਹਿਲਾਂ ਕਿ ਕੰਮ ਕੈਂਸਲ ਕੀਤੀ ਉਹ ਕਰ ਦਿੱਤਾ ਇਹਨਾਂ ਨੂੰ ਆਰਡਰ ਕਿ ਕੰਮ ਕੈਂਸਲ ਕੀਤਾ ਜਾਵੇ।
ਜੀ।
ਇੱਕ ਦੂਸਰਾ ਇਸ਼ੂ ਇਹ ਆਇਆ ਕਿ ਕੰਟਰੈਕਟਰ ਨੂੰ ਪ੍ਰੋਕਿਉਰਮੈਂਟ ਰੂਲ ਦੇ ਮੁਤਾਬਕ ਉੱਤੇ ਐਕਸ਼ਨ ਲਿੱਤਾ ਜਾਵੇ ਫਰਾਡੂਲੈਂਟ ਪ੍ਰੈਕਟਿਸ ਦਾ।
ਜੀ।
ਤੀਸਰਾ, ਜਿਹੜੇ ਜਿਹੜੇ ਆਫੀਸਰ ਇਨਵੋਲਵ ਨੇ ਉਹਨਾਂ ਨੂੰ ਰੂਲ 8 ਦੇ ਅੰਡਰ ਜਿਹੜੀ ਉਹਨਾਂ ਨੂੰ ਚਾਰਜ ਸ਼ੀਟ ਪ੍ਰਪੋਜ਼ ਕੀਤੀ ਹੈ ਜੀ।
ਓਕੇ।
ਹਾਂਜੀ।
ਤੇ ਸਰ ਕਿਸੇ ਨੂੰ ਸਸਪੈਂਡ ਜਾਂ ਕਿਸੇ ਨੂੰ ਕੋਈ?
ਸਰ ਪਹਿਲਾਂ ਚਾਰਜ ਸ਼ੀਟ ਇਸ਼ੂ ਹੁੰਦੀ ਹੈ, ਫਿਰ ਉਸ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਸਰ ਬਾਕੀ ਕਾਰਵਾਈ ਹੋਏਗੀ।
ਅੱਛਾ, ਇਹ ਤਾਂ ਸੇਠੀ ਸਾਹਿਬ, ਇਹ ਤਾਂ ਇੱਕ ਮਾਮਲਾ ਸੀਗਾ ਜਿਹੜਾ ਕਿ ਸਾਹਮਣੇ ਆ ਗਿਆ, ਜਿਹੜਾ ਸਾਡੇ ਵੱਲੋਂ ਉਜਾਗਰ ਕੀਤਾ ਗਿਆ ਸੀਗਾ ਜੀ।
ਹਾਂਜੀ ਹਾਂਜੀ।
ਕੀ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਟਰਸਟ ਦੇ ਵਿੱਚ ਗੋਲਮਾਲ, ਇੱਕ ਬੜੀ ਵੱਡੀ ਕਨਸਪੀਰੇਸੀ, ਇੱਕ ਬੜਾ ਵੱਡਾ ਸ਼ੜਯੰਤਰ ਕੀਤਾ ਜਾ ਰਿਹਾ ਜੀ?
ਇੱਕ ਹੋਰ ਵੀ ਇਹਦੇ ਚ ਕੀਤਾ ਵਾ ਪ੍ਰੋਬੇਬਲੀ ਉਹ ਆਰਡਰ ਆ ਜਾਣਗੇ।
ਜੀ।
ਦੋ ਐਸਸੀਜ਼ ਦੀ ਡਿਊਟੀ ਲਗਵਾਤੀ ਹੈ।
ਜੀ।
ਐਸਸੀ ਬਠਿੰਡਾ ਜਿਹੜੀ ਮੈਂ ਪ੍ਰਪੋਜ਼ ਕਰਕੇ ਭੇਜਿਆ ਤੇ SE Amritsar.
ਜੀ।
They will check the record.
ਜੀ।
ਤੇ ਸਾਰਾ ਜਿਹੜਾ ਪਿਛਲੇ 3 ਸਾਲ ਦਾ ਰਿਕਾਰਡ ਚੈੱਕ ਕਰਨਗੇ, ਉਹਨੂੰ ਵੈਰੀਫਾਈ ਕਰਨਗੇ ਤੇ ਆਪਣੀ ਰਿਪੋਰਟ ਸਬਮਿਟ ਕਰਨਗੇ ਕਿ ਵੀ ਇਹੋ ਜਿਹਾ ਹੋਰ ਕਿਸੇ ਤੇ ਨਾਲ ਤੇ ਹੋਰ ਕਿਸੇ ਫਾਈਲ ਤੇ ਨਹੀਂ ਹੋਇਆ ਤਾਂ। ਉਹ ਵੀ ਇੱਕ ਕਮੇਟੀ ਬਣਾਈ ਹੈ ਜੀ।
ਅੱਛਾ ਸਰ, ਕਮੇਟੀ ਨੂੰ ਕੋਈ ਟਾਈਮ ਬਾਉਂਡ ਕੀਤਾ ਜੀ, ਕਦੋਂ ਤੱਕ?
ਸਰ ਕਮੇਟੀ ਨੂੰ ਹਾਂ ਉਹ ਆਰਡਰ ਆ ਜਾਣਗੇ, ਟਾਈਮ ਬਾਉਂਡ ਹੋਏਗਾ ਜੀ, within 15 days they have to give us a report.
ਅੱਛਾ ਸਰ, ਇੱਕ ਸੇਠੀ ਸਾਹਿਬ ਇਹ ਵੀ ਹੈ ਜਿਹੜਾ ਤੁਸੀਂ ਕੰਟਰੈਕਟਰ ਦੇ ਖਿਲਾਫ ਜੋ ਵੀ ਲਿਖਿਆ ਜੀ, ਤੇ ਉਹ ਸਰ ਇੱਕ ਇਹ ਹੈਗਾ ਕਿ ਇਹਨਾਂ ਨੇ ਸਾਡੀ ਜਾਣਕਾਰੀ ਦੇ ਮੁਤਾਬਿਕ ਇੱਕ ਇੱਕ ਕੰਟਰੈਕਟਰ ਨੇ ਚਾਰ ਚਾਰ ਫਰਮਾਂ ਬਣਾਈਆਂ ਹੋਈਆਂ।
ਹਾਂਜੀ।
ਤੇ ਉਹ ਫਿਰ ਤੁਸੀਂ ਮਤਲਬ ਨਹੀਂ ਨਹੀਂ ਸਰ, ਮਤਲਬ
ਸਰ ਇਹ ਸਰ ਮੈਂ ਪਤਾ ਕੀ, ਇਹ ਨਾ ਇੱਕ ਟ੍ਰਿਕੀ ਜਿਹਾ ਇਸ਼ੂ ਹੈ। ਇਹਦੇ ਚ ਕੀ ਹੁੰਦਾ ਵਾ ਕਿ ਜਿਹਦੇ ਚ ਉਹ ਕੰਟਰੈਕਟਰ, ਪ੍ਰੋਪਰਾਈਟਰ ਜਾਂ ਉਹਦਾ ਸਿੱਧੀ ਇਨਵੋਲਵਮੈਂਟ ਹੈਗੀ ਹੈ, ਉਹ ਸਾਰਿਆਂ ਨੂੰ ਇਹ ਕਰ ਸਕਦੇ ਨੇ ਬਲੈਕ ਲਿਸਟਿੰਗ।
ਜੀ ਜੀ।
ਇਹ ਇਹਨਾਂ ਤੇ ਡਿਪੈਂਡ ਕਰਦਾ ਕਿ ਜਿਹਦੇ ਚ ਉਹ ਕੰਟਰੈਕਟਰ ਆਪ ਉਹਦਾ ਨਾਮ ਵੀ ਹੋਵੇਗਾ, ਉਹਨੂੰ ਇਹ ਚਾਹਣ ਤੇ ਨਹੀਂ ਕੰਮ ਦੇ ਸਕਦੇ। ਉਹਦੇ ਚ ਕੋਈ ਦੋ ਰਾਏ ਨਹੀਂ ਹੈਗੀ ਉਹਦੇ ਚ। ਇਹ ਆਪਣੇ
ਨਹੀਂ ਸਰ, ਇਹ ਕਿਸ ਸਰ ਬੁਰਾ ਨਾ ਮੰਨਣਾ, ਕਿਸ ਤਰ੍ਹਾਂ ਚਾਹਣਗੇ ਜੀ, ਇਹ ਤੇ ਸਾਰੇ ਰਲੇ ਜੀ ਉਹਦੇ ਨਾਲ।
ਨਹੀਂ ਤੇ ਅੱਛਾ, ਜੇ ਗਲਤ ਕਰਨਗੇ ਤੇ ਫੇਰ ਫਸਣਗੇ। ਜੇ ਹੁਣ ਇੱਕ ਵਾਰੀ ਕਰਕੇ ਤੇ ਇਹਨਾਂ ਨੂੰ ਇਹ ਨਹੀਂ ਆਉਂਦਾ ਤੇ ਕਿੱਦਾਂ ਫਿਰ ਚੱਲੇਗਾ ਕੰਮ? ਫਿਰ ਆਟੋਮੈਟਿਕਲੀ ਦੇ ਉਹਨੂੰ ਫਿਰ ਇਹਨਾਂ ਦੀ ਕਨਾਇੰਸ ਆਪੇ ਸ਼ੋਅ ਹੋ ਜਾਏਗੀ, ਫਿਰ ਆਪੇ ਮਰਨਗੇ ਜੀ।
ਜੀ ਜੀ ਜੀ।
ਫਿਰ ਕੀ ਕਹੇਗਾ, ਫਿਰ ਕੌਣ ਬਚਾਏਗਾ ਇਹਨਾਂ ਨੂੰ?
ਅੱਛਾ ਸੇਠੀ ਸਾਹਿਬ, ਇਹਦੇ ਚ ਕਿਹਨੂੰ ਕਿਹਨੂੰ ਤੁਸੀਂ ਬੇਸਿਕਲੀ ਇਹਦੇ ਚ ਦੋਸ਼ੀ ਪਾਇਆ ਗਿਆ ਜੀ, ਜਿਨ੍ਹਾਂ ਨੂੰ 8A ਦੇ ਤਹਿਤ ਜਿਹਨਾਂ ਨੂੰ?
ਦੇਖੋ, ਦੋ ਤਿੰਨ ਦੋ ਦੋ ਨੇ, ਦੋ ਬੰਦੇ ਨੇ ਜਿਨ੍ਹਾਂ ਨੂੰ ਆਪਾਂ 10 ਚ ਕੀਤਾ ਵਾ।
ਕਿਹੜੇ ਕਿਹੜੇ ਸਰ?
ਜਿਹੜੇ 10 ਚ ਕੀਤੇ ਨੇ ਉਹ ਆ ਜਾਂਦੇ ਨੇ ਮੇਰੇ ਮਿਸਟਰ ਕਾਹਲੋਂ, ਜਿਨ੍ਹਾਂ ਨੇ ਜਿਹੜੇ ਇਨਕੁਆਰੀ ਜਿਨ੍ਹਾਂ ਨੇ ਕੀਤੀ ਸੀ, ਜਿਹੜੀ ਇਨਕੁਆਰੀ ਗਲਤ ਕੀਤੀ ਇਹਨਾਂ ਨੇ।
ਕੱਲ੍ਹ ਨੂੰ ਸਰ ਐਕਸੀਅਨ ਨੂੰ ਜੀ?
ਹਾਂਜੀ, ਉਹਨਾਂ ਨੇ ਇਨਕੁਆਰੀ ਜਿਹੜੀ ਹੈ, ਇਨਕੁਆਰੀ ਗਲਤ ਕੀਤੀ, ਜਿਹਦੇ ਚ ਉਹਨਾਂ ਨੇ ਕਿਹਾ ਜੀ ਇਹ ਆਪਣੀ ਹੈਗੀ ਹੈ ਕਲੈਰੀਕਲ ਮਿਸਟੇਕ ਹੈ, but it can't be clerical mistake.
Okay.
ਠੀਕ ਹੈ ਨਾ? ਦੂਸਰਾ ਅਸੀਂ ਇਸ਼ੂ ਇਹ ਵੀ ਉਠਾਇਆ ਸੀਗਾ, ਜਿਹੜੀ ਇਨਕੁਆਰੀ ਹੈ ਉਹੀ ਗਲਤ, ਇਨਕੁਆਰੀ ਦੀ ਫਾਰਮੇਸ਼ਨ ਹੀ ਗਲਤ ਹੈ, ਜਿਹੜੀ ਕਮੇਟੀ ਦੀ ਫਾਰਮੇਸ਼ਨ ਹੀ ਗਲਤ ਹੈ, because committee ਜਿਹੜੀ ਹੈ, ਚਲੋ ਮੈਂ ਵੈਸੇ ਤੁਹਾਨੂੰ ਦੱਸਦਾ, that cannot be ਕਿ ਵੀ ਇੱਕ ਹਾਇਰ ਅਫਸਰ ਲਾ ਦੋ, ਉਹਦੇ ਥੱਲੜਾ ਲਾ ਦੋ, ਉਸ ਤੋਂ ਥੱਲੜਾ ਲਾ ਦੋ।
ਅੱਛਾ ਜੀ। ਜੀ ਜੀ।
ਇਹਦਾ ਕਮੇਟੀ ਬਣਦੀ ਨਹੀਂ। ਕਮੇਟੀ ਦੇ ਵਿੱਚ ਦੋ ਆਫੀਸਰ ਆਫ ਇਕੁਅਲ ਰੈਂਕ ਦੇ ਹੋਣੇ ਚਾਹੀਦੇ ਨੇ, ਜਿਨ੍ਹਾਂ ਦੀ ਡੈਲੀਬ੍ਰੇਸ਼ਨ ਹੋਵੇ, ਤਾਂ ਹੀ ਕੰਮ ਹੁੰਦਾ ਵਾ।
ਓਕੇ। ਓਕੇ।
ਏਦਾਂ ਤੇ ਤੁਸੀਂ ਜੇਈ, ਐਸਡੀਓ, ਐਕਸੀਅਨ ਲਾ ਦੋ ਤੇ ਉਹ ਕਮੇਟੀ ਨਹੀਂ, ਉਹਨੂੰ ਕਮੇਟੀ ਨਹੀਂ ਕਹਿੰਦੇ।
ਜੀ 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 ਜੀ।
ਹਾਂ, ਆਪਾਂ ਇੱਕ ਦਿਨ ਕਮੇਟੀ ਨੂੰ
ਉਹ ਵੀ ਤਾਂ ਸਰ ਦੇਖੋ, ਇਹ ਵੀ ਸ਼ੋਅ ਕਰਦਾ ਨਾ ਜੀ, ਇਹਨਾਂ ਨੇ ਬੇਸਿਕਲੀ ਇੰਟੈਂਸ਼ਨਲੀ ਇਦਾਂ ਕੰਮ ਕੀਤਾ ਜੀ ਤਾਂ ਕਿ।
ਹਾਂ, ਨਹੀਂ, ਉਹ ਉਹੀ ਹੈ, ਤਾਈਓ ਕਰਕੇ ਹੀ ਹੈ ਰੂਲ ਹੈ।
ਅੱਛਾ ਸਰ, ਇੱਕ ਤਾਂ ਸਰ ਕੱਲ੍ਹ ਨੂੰ ਕੀਤਾ ਜੀ, ਦੂਸਰੇ ਕਿਹਨੂੰ ਕੀਤਾ ਜੀ ਇਹਦੇ ਚ?
ਦੂਸਰਾ ਸਰ ਉਹਨਾਂ ਦਾ ਹਰਮੀਤ ਸਿੰਘ ਐਸਡੀਓ ਹੈ।
ਹਰਮੀਤ ਸਿੰਘ।
ਹਾਂਜੀ।
ਠੀਕ ਹੈ ਸਰ। ਤੇ ਸਰ ਉਹ ਜਿਹੜੇ
ਜਿਹੜੇ 8 ਚ ਆ, ਉਹ ਜੈਸਵਾਲ ਨੇ, ਪ੍ਰਦੀਪ ਜੈਸਵਾਲ ਨੇ, ਜਸਬੀਰ ਸਿੰਘ ਹੈ, ਅਮਨਦੀਪ ਸਿੰਘ ਹੈ ਜੀ।
ਪ੍ਰਦੀਪ ਜੈਸਵਾਲ, ਇਹ ਤਾਂ ਰਿਟਾਇਰ ਹੋ ਗਏ ਜੀ।
ਰਿਟਾਇਰ ਹੈ, ਵਿਦਇਨ 5 ਇਅਰ ਅਸੀਂ ਕਰ ਸਕਦੇ ਹਾਂ ਸਰ, ਉਹਦੇ 'ਚ ਤੇ ਕੋਈ ਇਸ਼ੂ ਨਹੀਂ ਹੁੰਦਾ।
ਓਕੇ। ਅੱਛਾ, ਪ੍ਰਦੀਪ ਜੈਸਵਾਲ, ਦੂਸਰਾ ਕਿਹੜਾ ਬੋਲਿਆ ਜੀ?
ਹਾਂ। ਜਸਬੀਰ ਸਿੰਘ ਤੇ ਅਮਨਦੀਪ ਸਿੰਘ।
ਓਕੇ।
ਹਾਂਜੀ।
ਅੱਛਾ ਸਰ, ਕੋਈ ਇਹ ਵੀ ਕਿਹਾ ਜੀ ਥੱਲੇ, ਕਿਉਂਕਿ ਇਹ ਬੜੀ ਵੱਡੀ ਇੰਬੈਲਸਮੈਂਟ ਕੀਤੀ ਹੈ ਠੇਕੇਦਾਰ ਨੇ, ਇਹਦੇ ਖਿਲਾਫ ਕੋਈ FIR ਦਰਜ ਕਰਾਉਣ ਦੇ ਆਰਡਰ ਕੀਤੇ ਜੀ?
ਸਰ, ਅਸੀਂ ਤੇ ਇਹਨਾਂ ਨੂੰ ਕਹਿਤਾ, ਪ੍ਰੋਕਿਉਰਮੈਂਟ ਰੂਲ ਦੇ ਮੁਤਾਬਕ ਫਰਾਡੂਲੈਂਟ ਪ੍ਰੈਕਟਿਸ ਦਾ ਸੈਕਸ਼ਨ ਹੈਗਾ ਵਾ, ਮੇਰੇ ਖਿਆਲ ਮੈਨੂੰ ਯਾਦ ਨਹੀਂ, ਸ਼ਾਇਦ 25 ਸੈਕਸ਼ਨ ਹੈ, ਉਹਦੇ ਮੁਤਾਬਕ ਇਹ ਸਭ ਕੁਝ ਕਰ ਸਕਦੇ ਨੇ।
Okay.
It is chairman to take a call ਕਿ ਵੀ ਉਹਨੇ ਕੀ ਕਰਨਾ ਹੈ।
ਓਕੇ, ਠੀਕ ਹੈ, ਮਤਲਬ FIR ਰਜਿਸਟਰਡ ਹੋ ਸਕਦੀ ਇਹਨਾਂ ਤੇ।
ਹਾਂਜੀ, ਉਹ it is chairman to take a call. ਉਹਨਾਂ ਨੇ ਆਪਣੀ ਕਾਲ ਲੈਣੀ ਹੈ ਕਿ ਅਸੀਂ ਉਹਨੂੰ ਬਲੈਕ ਲਿਸਟਿੰਗ ਤੱਕ ਛੱਡਣਾ ਵਾ, ਉਹਨੂੰ ਡੀ ਬਾਰ ਕਰਨਾ ਵਾ, ਕਿ ਉਹਨੂੰ ਉੱਤੇ FIR lodge ਕਰਨੀ ਹੈ। ਇਹ ਚੇਅਰਮੈਨ ਦੀ ਕੰਪੀਟੈਂਸੀ ਹੈ ਜੀ।
ਰਾਈਟ।
ਅਸੀਂ ਉੱਤੇ ਉਹਨੂੰ ਕਰ ਦਿੱਤਾ ਕਿ ਵੀ ਇਹ ਚ ਫਰਾਡੂਲੈਂਟ ਪ੍ਰੈਕਟਿਸ ਹੋਈ ਹੈ, ਇਹ ਅਸੀਂ ਪ੍ਰੂਵ ਕਰਤਾ ਜੀ।
ਅੱਛਾ ਸਰ, ਇੱਕ ਸਾਡੀ ਜਾਣਕਾਰੀ ਇਹ ਵੀ ਹੈ ਜੀ ਵੀ ਦੋ ਵਾਰੀ ਲੈਟਰਸ ਇਸ਼ੂ ਹੋਈਆਂ। ਪਹਿਲੀ ਲੈਟਰ ਜਿਹੜੀ ਇਸ਼ੂ ਹੋਈ ਹੈ, ਉਹ ਜਿਵੇਂ 13.77 ਨੂੰ ਇਹਨਾਂ ਨੇ ਕੀਤਾ ਗਿਆ 1.77, ਉਹਦੇ ਤੇ ਵੀ ਪ੍ਰਦੀਪ ਜੈਸਵਾਲ ਦੇ ਸਾਈਨ ਨੇ ਤੇ ਇੱਕ ਦੂਸਰੀ ਲੈਟਰ ਹੈ, ਉਹਦੇ ਤੇ ਵੀ ਪ੍ਰਦੀਪ ਜੈਸਵਾਲ ਦੇ ਸਾਈਨ ਨੇ ਜੀ।
ਉਹ for that reason Pradeep Jaiswal is involved ਨਾ।
ਹਾਂ, ਮਤਲਬ ਜੈਸਵਾਲ ਨੇ ਤੇ ਮਤਲਬ ਇੰਟੈਂਸ਼ਨਲੀ ਇਹ ਕੰਮ ਕੀਤਾ ਹੈ।
ਚਲੋ, ਉਹ ਕਹਿੰਦੇ ਨੇ ਮੈਂ ਨਾਨ ਇੰਟੈਂਸ਼ਨਲੀ ਕੀਤਾ, ਮੈਂ ਬਦਲ ਗਿਆ ਸੀਗਾ, ਬਟ ਹੁਣ ਇਹ ਚੀਜ਼ ਨੂੰ ਨਾ ਕਹਿ ਨਹੀਂ ਸਕਦੇ, ਹੁਣ ਆਪਾਂ ਕੁਝ ਨਹੀਂ ਨਾ ਕਹਿ ਸਕਦੇ, then ਆਪੇ ਦੇਣਗੇ ਜਵਾਬ ਜੀ।
ਅੱਛਾ ਸਰ, ਇੱਕ ਹੋਰ ਕੀ ਪ੍ਰਦੀਪ ਜੈਸਵਾਲ ਨੇ ਜਿਹੜੇ ਲਾਸਟ ਮੰਥਸ ਦੇ ਵਿੱਚ ਜਿਹੜੇ ਬਹੁਤ ਸਾਰੇ ਬਿੱਲ ਪਾਸ ਕਰਤੇ ਲੋਕਾਂ ਦੇ, ਉਹ ਠੇਕੇਦਾਰਾਂ ਦੇ, ਉਹਨੂੰ ਲੈ ਕੇ ਵੀ ਸਰ ਕੁਝ ਕਰ ਰਹੇ ਜੀ?
ਸਰ, ਮੇਰੇ ਕੋਲ ਕੋਈ ਕੰਪਲੇਂਟ ਨਹੀਂ ਹੈ, ਇਸ ਕਰਕੇ I cannot comment upon that.
ਠੀਕ ਹੈ, ਠੀਕ ਹੈ, ਚਲੋ thank you secretary ਸਾਹਿਬ ਸਾਡੇ ਨਾਲ ਗੱਲ ਕਰਨ ਵਾਸਤੇ ਜੀ। ਨਮਸਕਾਰ ਜੀ, thank you, ਧੰਨਵਾਦ ਜੀ, ਧੰਨਵਾਦ।
ਨਮਸਕਾਰ।
ਤੁਸੀਂ ਰਾਜੀਵ ਸੇਖੜੀ ਉਹਨਾਂ ਨਾਲ ਗੱਲਬਾਤ ਹੋਈ ਜਿਹੜੀ ਉਹ ਤੁਹਾਡੀ ਤੁਸੀਂ ਸੁਣ ਲਈ ਏ, ਤੇ ਹੁਣ ਅਸੀਂ ਇਸ ਤੋਂ ਬਾਅਦ ਫੋਨ ਕੀਤਾ ਪ੍ਰਦੀਪ ਜੈਸਵਾਲ, ਜਿਹੜੇ ਕਿ ਐਸਈ ਰਿਟਾਇਰ ਹੋ ਚੁੱਕੇ ਨੇ। ਉਹਨਾਂ ਨੇ ਸਾਡਾ ਫੋਨ ਨਹੀਂ ਸੁਣਿਆ। 12:22 ਤੇ ਅਸੀਂ ਉਹਨਾਂ ਨੂੰ ਕਾਲ ਕੀਤੀ ਸੀ, ਸ਼ਾਇਦ ਉਹਨਾਂ ਨੂੰ ਭਣਕ ਲੱਗ ਗਈ ਸੀ ਕਿ ਅਸੀਂ ਉਹਨਾਂ ਨੂੰ ਪੁੱਛਣਾ ਕੀ ਹੈ। ਉਹਨਾਂ ਤੇ ਇਹ ਵੀ ਆਰੋਪ ਨੇ ਕਿ ਜਦੋਂ ਉਹ ਰਿਟਾਇਰ ਹੋਣ ਵਾਲੇ ਸਨ ਤੇ ਪਿਛਲੇ 1.5-2 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ ਕਈ ਫਾਈਲਾਂ ਤੇ ਸਾਈਨ ਕਰ ਦਿੱਤੇ, ਜਿਹੜੀਆਂ ਕਿ ਫਾਈਲਾਂ ਦੇ ਉੱਤੇ ਕਈ ਘਪਲੇ ਦੇ ਆਰੋਪ ਵੀ ਉਹਨਾਂ ਤੇ ਲੱਗੇ ਨੇ। ਹੁਣ ਅਸੀਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ, ਜਿਹੜੇ ਐਸਈ ਨੇ ਉਹਨਾਂ ਨਾਲ ਵੀ ਗੱਲ ਕਰ ਚੁੱਕੇ ਹਾਂ, ਰਮਿੰਦਰ ਸਿੰਘ ਕਾਹਲੋਂ ਨਾਲ ਵੀ ਗੱਲਬਾਤ ਕਰ ਚੁੱਕੇ ਹਾਂ, ਹਰਮੀਤ ਸਿੰਘ ਨਾਲ ਵੀ ਸਾਡੀ ਗੱਲ ਤੇ ਹੋਰ ਵੀ ਕਈ ਅਧਿਕਾਰੀਆਂ ਨਾਲ ਗੱਲ ਅਸੀਂ ਕਰ ਚੁੱਕੇ ਹਾਂ। ਸਾਡੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ, ਇਹ ਸਾਰਾ ਤੁਸੀਂ ਐਪੀਸੋਡ ਅਸੀਂ ਇਕੱਠੇ ਕੀਤਾ ਹੈ ਤੇ ਤੁਸੀਂ ਹੁਣ ਇਹ ਕਿਸ ਨਤੀਜੇ ਤੇ ਪਹੁੰਚੇ ਹੋ ਵੀ ਜਿਹੜੀ ਚਾਰਜ ਸ਼ੀਟ ਹੋਈ ਹੈ, ਵੀ ਕੀ ਲੱਗਦਾ ਹੈ ਕਿ ਕੋਈ ਚਾਰਜ ਸ਼ੀਟ ਹੋ ਤੇ ਉੱਤੇ ਕੋਈ ਕਾਰਵਾਈ ਹੋਏਗੀ ਜਾਂ ਇਹਦੇ ਤੇ ਇੱਕ ਵਾਰ ਫੇਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਗਈ ਹੈ?
ਭੰਡਾਰੀ ਸਾਹਿਬ, ਚਾਰਜ ਸ਼ੀਟ ਕੋਈ ਸਜ਼ਾ ਨਹੀਂ ਇਹ ਤੇ ਮਾਮਲੇ ਦੀ ਲੀਪਾ ਪੋਤੀ ਆ ਵੀ ਦੱਸਣ ਵਾਸਤੇ ਵੀ ਅਸੀਂ ਕਾਰਵਾਈ ਸ਼ੁਰੂ ਕਰਤੀ, ਉਹ ਵੀ ਤਦ ਵੀ ਅਸੀਂ ਜਿਹੜੀ ਆਪਣੀ ਖਬਰ ਆ ਮਾਨਯੋਗ ਲੋਕਲ ਮੰਤਰੀ, ਬੋਡੀ ਮੰਤਰੀ ਨੂੰ ਵੀ ਭੇਜੀ ਸੀ, ਭਗਵੰਤ ਮਾਨ ਜੀ ਨੂੰ ਭੇਜੀ ਤੇ ਅਜੋਏ ਸ਼ਰਮਾ ਜੀ ਸੈਕਟਰੀ ਸਾਹਿਬ ਨੂੰ ਵੀ ਭੇਜੀ ਸੀ ਤੇ ਉਹਨਾਂ ਨੂੰ ਮੈਸੇਜ ਵੀ ਕੀਤਾ ਸੀ ਵੀ ਇੱਥੇ ਕਾਰਵਾਈ ਕਰੋ ਉਹਨਾਂ ਖਬਰ ਦੇ ਇੰਪੈਕਟ ਕਰਕੇ ਸੀਵੀਓ ਸਾਹਿਬ ਨੇ ਕਾਰਵਾਈ ਕੋਈ ਤੇਜ਼ ਕਰਤੀ।
ਜੀ। ਜੀ।
ਜਾਂਚ ਤਾਂ ਅੱਗੇ ਵੀ ਚੱਲਣ ਦੀ ਸੀ, ਮਾੜੀ ਮੋਟੀ ਚੱਲਣ ਦੀ ਸੀ, ਪਰ ਇਹ ਖਬਰ ਦਾ ਇੰਪੈਕਟ ਕਰਕੇ ਸਾਨੂੰ ਚੁੱਪ ਕਰਾਉਣ ਵਾਸਤੇ, ਸ਼ਿਕਾਇਤਕਰਤਾ ਨੂੰ ਚੁੱਪ ਕਰਾਉਣ ਵਾਸਤੇ ਦੱਸਤਾ ਗਿਆ ਵੀ ਲਾ ਵੀ ਅਸੀਂ ਥੋੜ੍ਹੀ ਬਹੁਤੀ ਕਾਰਵਾਈ ਕਰਤੀ, ਸ਼ੁਰੂ ਕਰਤੀ ਜੇ।
ਜੀ।
ਹੁਣ ਇਹਨਾਂ ਚਾਰਜ ਸ਼ੀਟ ਦਾ ਮਤਲਬ ਤੇ ਹੈਗਾ ਵੀ ਜਿੱਦਾਂ ਸਿੱਟ ਨਹੀਂ ਬਣਾ ਦਿੰਦੇ, ਉਹ 'ਚ ਸਿੱਟ 4-5 ਮਹੀਨੇ ਬਾਅਦ ਇਹਨਾਂ ਕੋਲ ਜਵਾਬ ਲੈਣਗੇ ਤੇ ਜਵਾਬ ਨੂੰ ਕਹਿ ਦੇਣਗੇ ਵੀ ਸੈਟੀਸਫਾਈ ਹੈਗਾ ਤੇ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦੇਣਗੇ, ਕਿਸੇ ਇੱਕ ਅੱਧੇ ਦੀ ਇੰਕਰੀਮੈਂਟ ਬੰਦ ਕਰ ਦੇਣਗੇ, ਹੋਰ ਇਸ ਤੋਂ ਬਾਅਦ ਕੁਛ ਨਹੀਂ ਹੋਣਾ। ਅੱਜ ਮੈਂ ਐਪੀਸੋਡ ਦੱਸ ਰਿਹਾ, ਮੇਰੀ ਗੱਲ ਨੋਟ ਕਰ ਲਿਓ।
ਜੀ।
ਇਹੋ ਹੀ ਕੁਛ ਹੋਣਾ ਜੇ, ਇਸ ਤੋਂ ਬਾਅਦ ਕੁਛ ਨਹੀਂ ਹੋਣਾ।
ਜੀ।
ਹੁਣ ਵੇਖੋ ਜੀ, ਉਹ ਆਂਦੇ ਸੇਖੜੀ ਸਾਹਿਬ ਦੀ ਮੈਂ ਗੱਲ ਸੁਣ ਰਿਹਾ ਹਾਂ, ਆਂਦੇ ਵੀ ਕੰਟਰੈਕਟਰ ਦੇ ਖਿਲਾਫ ਪ੍ਰੋਕਿਉਰਮੈਂਟ ਰੂਲ ਦੇ ਅੰਡਰ ਐਕਸ਼ਨ ਲੈਣ ਲਈ ਲਿਖਤਾ ਗਿਆ।
ਜੀ।
ਆਂਦੇ ਵੀ ਆ ਜਿਹੜੀ ਮੈਂ ਰਿਪੋਰਟ ਬਣਾਈ ਆ, ਅਪਰੂਵਲ ਵਾਸਤੇ ਮਾਨਯੋਗ ਸੈਕਟਰੀ ਲੋਕਲ ਬੋਡੀ ਨੂੰ ਭੇਜਤੀ ਆ।
ਜੀ।
ਇੱਕ ਅੱਧੇ ਦਿਨ ਚ ਅਪਰੂਵਲ ਆ ਜਾਊਗੀ। ਉਹ ਇੱਕ ਉਹ ਵੀ ਦੱਸਦੇ ਆ ਵੀ ਸੈਕਸ਼ਨ 10 ਦੇ ਹੇਠਾਂ ਦੋ ਬੰਦਿਆਂ ਨੂੰ ਚਾਰਜ ਸ਼ੀਟ ਕੀਤਾ, ਜਿਨ੍ਹਾਂ 'ਚ ਰਮਿੰਦਰ ਸਿੰਘ ਕਾਹਲੋਂ ਐਕਸੀਅਨ ਆ ਤੇ ਦੂਜੇ ਹਰਮੀਤ ਸਿੰਘ ਐਸਡੀਓ।
ਤੇ ਸੈਕਸ਼ਨ 8 ਦੇ ਹੇਠਾਂ ਸਾਬਕਾ ਐਸਈ ਪ੍ਰਦੀਪ ਜੈਸਵਾਲ, ਅਮਨਦੀਪ ਸਿੰਘ ਐਸਡੀਓ ਤੇ ਜਸਵੀਰ ਸਿੰਘ ਜੇਈ ਨੂੰ ਕੀਤਾ। ਹੁਣ ਵੇਖੋ ਵੀ ਕੱਲ੍ਹ ਰਮਿੰਦਰਪਾਲ ਸਿੰਘ ਕਾਹਲੋਂ ਨੂੰ ਤੁਸੀਂ ਕਿਉਂ ਚਾਰਜ ਸ਼ੀਟ ਕੀਤਾ? ਇਹਦੇ ਤੇ ਹੀ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ, ਲੱਗਦਾ ਵੀ ਇਨਕੁਆਇਰੀ ਜਿਹੜੀ ਫੇਅਰ ਨਹੀਂ ਹੋਈ। ਕਿਉਂ? ਜਦੋਂ ਰਮਿੰਦਰਪਾਲ ਸਿੰਘ ਕਾਹਲੋਂ ਗੱਲ ਕਰਦਾ ਸੀ, ਰਿਕਾਰਡਿੰਗ ਤੁਹਾਨੂੰ ਭੇਜਤੀ, ਉਹ ਦੱਸਣ ਡਿਆ ਵੀ ਮੇਰੇ ਕੋਲ ਤੇ ਐਸਈ ਨੇ ਸੱਦ ਕੇ ਸਾਈਨ ਕਰਾਏ, ਉਹ ਐਸਈ ਨੂੰ ਚਾਰਜ ਸ਼ੀਟ ਕਿਉਂ ਨਹੀਂ ਕੀਤਾ?
ਜੀ।
ਕਰਨਾ ਤੇ ਉਹ ਐਸਈ ਨੂੰ ਚਾਹੀਦਾ ਸੀ। ਉਹ ਐਸਈ ਬੜਾ ਮਚਲਾ ਸੀ, ਉਹਨੇ ਆਪਣੇ ਸਾਈਨ ਤੇ ਕੀਤੇ ਨਹੀਂ, ਇਹਦੇ ਕੋਲ ਸੱਦ ਕੇ ਕਰਾ ਲਏ ਤੇ ਅੱਗੋਂ ਟਰਸਟ ਦੇ ਚੇਅਰਮੈਨ ਕੋਲ ਕਰਾ ਲਏ, ਭੋਲੇ ਭਾਲੇ ਬੰਦੇ ਕੋਲ।
ਜੀ ਜੀ।
ਇਹਨਾਂ ਤੇ ਇਹ ਕੰਮ ਕੀਤਾ ਨਾ। ਦੂਜੀ ਗੱਲ, ਜਿਹੜੇ ਸਾਡੇ ਸੂਤਰ ਦੱਸਦੇ ਆ ਵੀ ਜੇਈ ਜਸਵੀਰ ਸਿੰਘ ਦਾ ਵੀ ਦੋਸ਼ ਕੋਈ ਨਹੀਂ। ਜਿਹੜੇ ਸਾਡੇ ਸੂਤਰ ਦੱਸਦੇ ਆ, ਉਹ ਆਂਦੇ ਵੀ ਐਸਡੀਓ ਨੇ ਉਹ ਕੋਲ ਸਾਈਨ ਕਰਾ ਲਏ, ਉਹਨੇ ਗੁੱਡ ਫੇਥ 'ਚ ਸਾਈਨ ਕਰਤੇ ਵੀ ਮੇਰਾ ਅਫਸਰ ਕਹਿਣ ਡਿਆ ਤੇ ਮੈਂ ਸਾਈਨ ਕਰਤੇ। ਇਹ ਗੱਲ ਉਹਨੇ ਜੋ ਸਾਡੇ ਸੂਤਰ ਦੱਸਦੇ ਵੀ ਉਹਨਾਂ ਸੀਵੀਓ ਨੂੰ ਵੀ ਦੱਸੀ ਆ ਵੀ ਮੇਰੇ ਕੋਲ ਜਿਹੜੇ ਆ ਸਾਈਨ ਐਸਡੀਓ ਨੇ ਕਰਾਏ ਆ, ਅਮਨਦੀਪ ਸਿੰਘ ਨੇ, ਵੀ ਮੈਂ ਨਹੀਂ ਕੀਤੇ ਆਪਣੇ ਆਪ, ਤੇ ਮੈਂ ਤੇ ਹੁਣ ਆਪਣੇ ਅਫਸਰ ਦੀ ਫਾਈਲ ਚੈੱਕ ਕਰਦਾ ਫਿਰਦਾ।
ਜੀ ਜੀ ਜੀ।
ਵੇਖੋ ਤੁਸੀਂ ਚੈੱਕ ਕੀਤੇ ਆ। ਇੱਕ ਜਿਹੜੇ ਆ ਜਿਨ੍ਹਾਂ ਦੇ ਖਿਲਾਫ ਚਾਰਜ ਸ਼ੀਟ ਹੋ ਰਹੀ ਆ, ਉਹਨਾਂ 'ਚ ਵੀ ਫੁਸਫੁਸਾਹਟ ਹੈਗੀ ਆ ਵੀ ਇੱਕ ਐਕਸੀਅਨ ਕਿਉਂ ਛੱਡਦਾ ਗਿਆ, ਉਹਦੇ ਵੀ ਤੇ ਆਂਦੇ ਸਾਈਨ ਹੈਗੇ ਸੀ। ਉਹ ਆਂਦੇ ਵੀ ਇਨਕੁਆਇਰੀ ਫੇਅਰ ਨਹੀਂ ਹੈਗੀ, ਲੀਪਾ ਪੋਤੀ ਆ, ਆਪਣੇ ਬੰਦੇ ਬਚਾ ਲਏ ਗਏ ਆ ਤੇ ਆਮ ਬੰਦਿਆਂ ਤੇ ਐਵੇਂ ਠੋਸ ਠਾਸ ਦਿੱਤਾ, ਕੰਮ ਠੋਕਤਾ ਗਿਆ ਵੀ ਉਹਨਾਂ ਨੂੰ ਦੋਸ਼ੀ ਬਣਾਤਾ ਗਿਆ।
ਜੀ
ਹੁਣ ਉਹਨੂੰ ਜਦੋਂ ਪੁੱਛਿਆ ਜਾਂਦਾ ਤੁਹਾਡੇ ਵੱਲੋਂ ਸੀਵੀਓ ਸਾਹਿਬ ਨੂੰ ਵੀ ਕੀ ਠੇਕੇਦਾਰ ਦਾ ਲਾਇਸੈਂਸ ਕੈਂਸਲ ਹੋਊ, ਆਂਦੇ ਇਹ ਤੇ ਹੁਣ ਸਾਰਾ ਜੋ ਕੁਛ ਕਰਨਾ ਟਰਸਟ ਦੇ ਚੇਅਰਮੈਨ ਨੇ ਕਰਨਾ।
ਜੀ।
ਉਹ ਆਂਦੇ ਵੀ ਉਹ ਤੁਸੀਂ ਜਿਹੜੀ ਗੱਲ ਇੱਕ ਪੁੱਛੀ ਆ, ਬਹੁਤ ਇੰਪੋਰਟੈਂਟ ਸਵਾਲ ਸੀ ਵੀ ਇੱਕ ਇੱਕ ਠੇਕੇਦਾਰ ਨੇ ਚਾਰ ਚਾਰ ਫਰਮਾਂ ਬਣਾਈਆਂ, ਇੱਕ ਫਰਮ ਦੀ ਬਲੈਕ ਲਿਸਟ ਕਰ ਦੋਗੇ, ਬਾਕੀ ਤਿੰਨਾਂ ਨਾਲ ਕੰਮ ਕਰਦਾ ਰਹੂਗਾ।
ਜੀ।
ਫਿਰ ਸੇਖੜੀ ਸਾਹਿਬ ਦਾ ਮੈਂ ਜਵਾਬ ਸੁਣਿਆ ਵੀ ਜੇ 'ਚ ਪ੍ਰੋਪਰਾਈਟਰ ਹੋਵੇ ਜਾਂ ਜੇ 'ਚ ਪਾਰਟਨਰ ਹੋਵੇ, ਜੇ ਚੇਅਰਮੈਨ ਚਾਹਵੇ ਤੇ ਉਹਨੂੰ ਕੰਮ ਨਹੀਂ ਦਊ, ਸਾਰਿਆਂ ਨੂੰ ਬਲੈਕ ਲਿਸਟ ਕਰ ਸਕਦਾ।
ਜੀ।
ਜਦੋਂ ਤੁਸੀਂ ਉਹਨਾਂ ਨੂੰ ਪੁੱਛਿਆ ਵੀ FIR ਕਿਉਂ ਨਹੀਂ ਦਰਜ ਕਰਾਏ, ਉਹ ਵੀ ਫਿਰ ਕਹਿੰਦੇ ਵੀ ਇਹ ਵੀ ਪਰਵਿਊ ਚੇਅਰਮੈਨ ਸਾਹਿਬ ਦਾ, ਉਹਨਾਂ ਆਪਣੇ ਕੋਲੋਂ ਸਾਰੇ ਲਾਤਾ ਕੰਮ।
ਜੀ।
ਉਹਨਾਂ ਕਿਹਾ ਵੀ ਜੋ ਜੋ ਪਰਵਿਊ ਆ ਚੇਅਰਮੈਨ ਸਾਹਿਬ ਦਾ, ਤੇ ਮੇਰੀ ਚੇਅਰਮੈਨ ਸਾਹਿਬ ਨੂੰ ਅਪੀਲ ਆ, ਵੇਖੋ ਕੱਟੜ ਇਮਾਨਦਾਰ ਸਰਕਾਰ ਦੇ ਤੇ ਹੀ ਤੁਹਾਨੂੰ ਚੇਅਰਮੈਨ ਬਣਾਇਆ।
ਜੀ।
ਕੇਜਰੀਵਾਲ ਸਾਹਿਬ ਦੀ ਤੇ ਉਹਨਾਂ ਨੂੰ ਫਾਲੋ ਕਰੋ ਤੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਫਾਲੋ ਕਰੋ, ਉਹੀ ਰੂਪ ਆਪਣੇ 'ਚ ਲਿਆਓ, ਉਹੀ ਜਜ਼ਬਾ ਲਿਆਓ। 11 ਸਾਲ ਤੁਹਾਡੀ ਪਾਰਟੀ ਨੂੰ ਬਣਿਆ ਹੋ ਗਏ ਆ ਤੇ ਇੱਕ ਐਗਜ਼ਾਮਪਲ ਸੈੱਟ ਕਰ ਦਿਓ, ਇਹਨਾਂ ਦੇ ਖਿਲਾਫ FIR ਦਰਜ ਕਰਾ ਦਿਓ। ਹੁਣ ਚਾਹੀਦਾ ਤੇ ਇਹੀ ਵੀ ਕਿਸੇ ਨੂੰ ਸਸਪੈਂਡ ਕਰਦੇ, ਕਿਸੇ ਦਾ ਇੱਥੋਂ ਤਬਾਦਲਾ ਕਰਦੇ, ਬਦਲਦੇ ਇਹਨਾਂ ਨੂੰ, ਉਹ ਤੇ ਫੇਰ ਇਨਕੁਆਇਰੀ ਫੇਰ ਹੋ ਸਕਦੀ ਹੈ ਨਾ।
ਰਕੇਸ਼ ਜੀ,
ਫਿਰ ਇੱਕ ਹੋਰ ਗੱਲ ਜਿਹੜਾ ਤੁਸੀਂ ਸਵਾਲ ਕੀਤਾ, ਬੜਾ ਵੱਡਾ ਸਵਾਲ ਆ ਵੀ ਕੀ ਪਤਾ ਇਦਾਂ ਦੇ ਕੰਮ ਪਹਿਲਾਂ ਕਿੰਨੇ ਹੋਏ।
ਜੀ।
ਉਹ ਕਹਿੰਦੇ ਜੀ ਮੈਂ ਦੋ ਐਸਸੀਆਂ ਦੀ ਟੀਮ ਬਣਾਤੀ, ਐਸਈ ਬਠਿੰਡਾ ਤੇ ਐਸਈ ਅੰਮ੍ਰਿਤਸਰ, ਜਿਹਦੇ ਤੇ ਰਮਿੰਦਰ ਕਾਹਲੋਂ ਨੇ ਆਰੋਪ ਲਾਏ ਐਕਸੀਅਨ ਨੇ ਵੀ ਇਹਨੇ ਮੇਰੇ ਕੋਲ ਸਾਈਨ ਕਰਾਏ, ਵੀ ਇਹ ਪਿਛਲੇ 3 ਸਾਲ ਦਾ ਰਿਕਾਰਡ ਚੈੱਕ ਕਰਨਗੇ।
ਜੀ।
ਕੀ ਚੈੱਕ ਕਰਨਗੇ 3 ਸਾਲ ਦਾ ਰਿਕਾਰਡ ਜੀ? ਉਹ ਆਂਹਦੇ ਤੁਸੀਂ ਜੇ ਪੁੱਛਿਆ ਵੀ ਟਾਈਮ ਬਾਉਂਡ ਹੋਊਗਾ ਕਿ ਉੱਦਾਂ, ਉਹਨਾਂ ਕਿਹਾ 15 ਦਿਨਾਂ 'ਚ ਕਰਕੇ ਰਿਪੋਰਟ। 15 ਦਿਨਾਂ 'ਚ 3 ਸਾਲ ਦਾ ਰਿਕਾਰਡ ਚੈੱਕ ਕਰਨਗੇ? ਉਹ ਤੇ ਇਹਨਾਂ ਕੋਲ ਫੜਿਆ ਨਹੀਂ ਗਿਆ। ਜਿਹੜੀ ਆ ਫਾਈਲ 13.77 ਦੇ 1.77 ਬਣ ਗਈ, ਉਹ ਤੇ ਫੜੀ ਨਹੀਂ ਗਈ। ਤੇ ਹੁਣ ਕੀ 15 ਦਿਨਾਂ 3 ਸਾਲ ਦਾ ਰਿਕਾਰਡ 15 ਦਿਨਾਂ 'ਚ ਕਿੱਦਾਂ ਚੈੱਕ ਕਰ ਲੈਣਗੇ? ਫਿਰ ਇੱਕ ਉੱਚ ਅਧਿਕਾਰੀ ਨੇ ਆਪਣੇ ਪ੍ਰਾਈਵੇਟ ਬੰਦੇ ਆਪਣੇ ਦਫ਼ਤਰ 'ਚ ਬਹਾਏ ਆ, ਉਹ ਜਾ ਕੇ ਮਿੰਨਤੀਆਂ ਕਰਦੇ, 2% ਕਮਿਸ਼ਨ ਮੰਗਦੇ, ਜੋ ਸਾਨੂੰ ਸੂਤਰ ਦੱਸਦੇ ਆ।
ਜੀ।
ਠੇਕੇਦਾਰ ਜੋ ਆਰੋਪ ਲਾਉਂਦੇ, 2-2% ਕਮਿਸ਼ਨ ਮੰਗਦੇ, ਜਾ ਕੇ ਫੀਤੇ ਮਾਰਦੇ ਆ। ਉਹਨੂੰ ਇੱਕ ਠੇਕੇਦਾਰ ਨੇ ਇਤਰਾਜ਼ ਕੀਤਾ ਵੀ ਆਹ ਤੁਸੀਂ ਪ੍ਰਾਈਵੇਟ ਬੰਦੇ ਬਹਾਏ ਆ, ਆ ਦੋ ਜਾ ਕੇ 2-2% ਕਮਿਸ਼ਨਾਂ ਮੰਗਦੇ ਆ, ਨਾਲ ਤੁਸੀਂ ਕਰਦੇ ਆ। ਉਹ ਆਂਹਦਾ ਜੀ ਜੇਈ ਚਾਰ ਚਾਰ ਬੰਦੇ ਪ੍ਰਾਈਵੇਟ ਰੱਖੀ ਫਿਰਦੇ ਤੇ ਮੈਂ ਵੱਡਾ ਅਫਸਰ ਹੋ ਕੇ ਦੋ ਵੀ ਨਹੀਂ ਰੱਖ ਸਕਦਾ। ਫਿਰ ਇਹਦੀ ਆਹ ਵੇਖੋ
ਰਕੇਸ਼ ਜੀ, ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਨਿਕਲ ਕੇ ਆਈ ਹੈ, ਜਿਹੜਾ ਪ੍ਰਦੀਪ ਜੈਸਵਾਲ ਜਿਹੜੇ ਕਿ ਰਿਟਾਇਰਡ ਹੋ ਚੁੱਕੇ ਨੇ, ਉਹਨਾਂ ਨੇ ਉਹ ਜਿਹੜਾ 13.77 ਵਾਲਾ ਸੀ ਨਾ, ਉਹਨਾਂ ਨੇ ਦੋ ਚਿੱਠੀਆਂ ਤੇ ਸਾਈਨ ਕੀਤੇ ਆ।
ਦੋ ਚਿੱਠੀਆਂ ਦੇ, ਇੱਕ ਤੇ ਡਿਸਪੈਚ ਨੰਬਰ ਨਹੀਂ ਪਿਆ, ਇੱਕ ਤੇ ਉਹਨਾਂ ਦੇ ਤੇ ਐਸਡੀਓ ਦੇ ਹੀ ਕੱਲਿਆਂ ਦੇ।
ਇਹ ਸਭ ਤੋਂ ਵੱਡਾ ਸਵਾਲ ਹੈ।
ਮਗਰੋਂ ਉਹਨਾਂ ਨੂੰ ਕਿਸੇ ਨੇ ਸਮਝਾਇਆ ਵੀ ਤੂੰ ਕੱਲਿਆਂ ਤੇ ਐਸਡੀਓ ਨੇ ਕਰਤਾ, ਸਾਰਿਆਂ ਦੇ ਕਰਾ। ਫਿਰ ਉਹਨਾਂ ਸਾਰੇ ਵਿੱਚ ਇਹ ਆ ਲਾਈਨ ਲਾ ਲਈ ਆ, ਜਿਹੜੀ ਥੱਲੜੀ ਲਾਈਨ ਨਹੀਂ ਸੀ ਤੁਰਨੀ, ਫਿਰ ਜੇਈ ਵਾਲੀ ਵਿਚਾਰੀ ਲਾਈਨ ਨਹੀਂ ਸੀ ਤੁਰਨੀ, ਉਹ ਵੀ ਤੁਰ ਪਈ ਨਾ ਲਾਈਨ ਫਿਰ।
ਜੀ, ਉਹਨਾਂ ਨੂੰ ਲੱਗਦਾ ਵੀ ਘਰ ਆਟਾ ਊਟਾ ਮੁੱਕਿਆ, ਉਹਨਾਂ ਨੂੰ ਲੱਗਦਾ ਵੀ ਮੈਂ ਰਿਟਾਇਰ ਹੋ ਜਾਣਾ ਤੇ ਜਿਹੜਾ ਇਕੱਠਾ ਹੁੰਦਾ ਨਾ, ਇਕੱਠਾ ਕਰ ਲਓ।
ਉਹ ਆਂਦੇ ਵੀ ਜਾਣ ਲੱਗਿਆਂ ਦੇ ਉਹਨਾਂ ਨੇ ਤੜਾ ਤੜ ਧੜਾ ਧਾੜੀ ਆਂਦੇ ਕੰਮ ਕੀਤੇ। ਜੇ ਤੇ ਇਹਨਾਂ ਦੇ ਆਖਰਲੇ 6 ਮਹੀਨੇ ਸਾਲ ਦੇ ਕੰਮ ਦੀ ਜਾਂਚ ਹੋਵੇ ਨਾ, ਵਿਜੀਲੈਂਸ ਵੱਲੋਂ ਜਾਂਚ ਹੋਵੇ, ਤੇ ਬੜੇ ਵੱਡੇ ਘਪਲੇ ਬਾਹਰ ਨਿਕਲਣੇ। ਇਹ ਦੱਸਦੇ ਆ ਵੀ ਇਹਨਾਂ ਦੀ ਤੇ ਜਿਹੜਾ ਬਰਖਾਸਤ ਕੰਪਿਊਟਰ ਆਪਰੇਟਰ ਕੰਮ ਕਰ ਰਿਹਾ ਅਮਿਤ ਸ਼ਰਮਾ, ਉਹਦੀ ਤੇ ਜੈਸਵਾਲ ਦੀ ਕੋਈ ਗੱਲ ਵੇਖੋ ਕਿੱਦਾਂ ਬਾਂਹ ਨਾਲ ਬਾਂਹ ਫੋਟੋ ਪਾ ਕੇ ਖਿੱਚਣ ਡੇ ਆ।
ਜੀ।
ਤੇ ਉਹ ਆਂਦੇ ਵੀ ਐਡਾ ਪਾਵਰਫੁਲ ਆ ਅਮਿਤ ਸ਼ਰਮਾ ਵੀ ਵੱਡੇ ਵੱਡੇ ਅਧਿਕਾਰੀ ਉਹਨੂੰ ਬਚਾਉਣ ਤੇ ਲੱਗੇ ਆ। ਕਿਉਂ? ਸਭ ਦੇ ਰਾਜ ਹੀ ਉਹਦੇ ਕੋਲੋਂ ਆਉਂਦਾ ਵੀ ਰਾਜ ਉਗਲ ਦੂੰਗਾ ਇਹ ਤੁਹਾਡੇ ਜੇ ਮੈਂ ਬਚਿਆ ਤੇ।
ਜੇ ਮੈਂ ਫਸ ਗਿਆ ਤੇ।
ਇਹਨਾਂ ਨੇ ਫਾਈਲਾਂ ਗਾਇਬ ਕੀਤੀਆਂ ਜਿਹੜੀਆਂ, ਇਸ ਕਰਕੇ ਕੀਤੀਆਂ ਨਾ ਉਹਨੂੰ ਬਚਾਉਣ ਵਾਸਤੇ। ਹਰ ਬੰਦਾ ਜਿਹੜਾ ਆਂਦਾ ਉਹਦੀ ਗੱਲ ਕਰਦਾ ਵੀ ਸ਼ਰਮਾ ਵਿਚਾਰਾ ਬੜਾ ਗਰੀਬ, ਬੜਾ ਗਰੀਬ ਜੇ। ਤੇ ਉਹ ਵੇਖੋ ਜੀ, ਉਹਨੇ ਉਹ ਕਰੋਮ ਜਿਹਾ ਲਾਇਆ ਆਪਣੇ ਘਰ ਦੇ ਗੇਟ ਦੇ ਅੱਗੇ, ਉਹ ਹੀ ਆਂਦੇ ਲੱਖ ਰੁਪਈਏ ਦਾ।
ਹਾਂ, ਉਹਦੀਆਂ ਫੋਟੋਆਂ ਵੀ ਸਾਨੂੰ ਭੇਜੀਆਂ ਕਿਸੇ ਨੇ।
ਜੋ ਲੋਕੀ ਦੱਸਦੇ, ਲੋਕਾਂ ਨੇ ਭੇਜੀਆਂ, ਅੰਦਰ ਦੀਆਂ ਬਾਹਰ ਦੀਆਂ ਕੋਠੀ ਦੀਆਂ ਫੋਟੋਆਂ ਭੇਜੀਆਂ। ਤੇ ਸੋਚਣ ਵਾਲੀ ਗੱਲ ਆ ਵੀ ਕਿਉਂ ਉਹਨੂੰ ਬਚਾਉਂਦੇ ਆ, ਉਹਨੇ ਕਿੱਦਾਂ 2 ਨੰਬਰ ਤੇ ਕਿੰਨੇ ਕਿੰਨੇ ਪੈਸੇ ਕਮਾਏ ਆ, ਉਹਦੇ ਤੇ ਅਸੀਂ ਇੱਕ ਵੱਖਰਾ ਇੱਕ ਐਪੀਸੋਡ ਕਰਾਂਗੇ।
ਬਿਲਕੁਲ ਜੀ।
ਤੇ ਮੇਰੀ ਫਿਰ ਚੇਅਰਮੈਨ ਸਾਹਿਬ ਨੂੰ ਇਹ ਅਪੀਲ ਆ ਵੀ ਇੱਕ ਐਗਜ਼ਾਮਪਲ ਸੈੱਟ ਕਰ ਦਿਓ, ਚੋਰਾਂ ਤੇ ਕਾਰਵਾਈ ਕਰ ਦਿਓ, FIR ਦਰਜ ਕਰਾ ਦਿਓ, ਫਿਰ ਗੱਲ ਮੰਨੀ ਜੇ।
ਰਕੇਸ਼ ਜੀ, ਚੇਅਰਮੈਨ ਸਾਹਿਬ ਦੀ ਮੈਂ ਇੱਕ ਵੱਖਰੀ ਇੰਟਰਵਿਊ ਕਰਨੀ ਹੈ, ਮੈਂ ਸਮਾਂ ਲਿਆ ਉਹਨਾਂ ਕੋਲੋਂ, ਉਮੀਦ ਹੈ ਕਿ ਮੇਰੀ ਉਹਨਾਂ ਨਾਲ ਕੱਲ੍ਹ ਗੱਲਬਾਤ ਹੋ ਜਾਏਗੀ ਕਿਉਂਕਿ ਅੱਜ ਸੋਮਵਾਰ ਛੁੱਟੀ ਹੈ। ਤੇ ਰਕੇਸ਼ ਜੀ ਦੇਖੋ, ਇਹ ਕਿਸ ਤਰ੍ਹਾਂ ਸਭ ਰਲੇ ਹੈ, ਇਹ ਇਕੱਲੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਹੀ ਘਪਲਾ ਨਹੀਂ ਹੈ। ਜਿੱਥੇ ਜਿੱਥੇ ਲੋਕਲ ਬੋਡੀ, ਚਾਹੇ ਉਹ ਤੁਸੀਂ ਦੇਖ ਲਓ ਕਾਰਪੋਰੇਸ਼ਨ ਹੈ, ਕਿੰਨੀਆਂ ਕਿੰਨੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ। ਇੰਪਰੂਵਮੈਂਟ ਟਰਸਟ ਦੇ ਵਿੱਚ ਜਿਹੜੀ ਸਾਡੀ ਜਾਣਕਾਰੀ ਦੇ ਮੁਤਾਬਿਕ, ਮੰਨ ਲਓ ਕਿਸੇ ਦਾ ਜੇ 300 ਗਜ ਦਾ ਪਲਾਟ ਹੈ ਨਾ, ਤੇ ਉਹਨੂੰ ਬੇਸਮੈਂਟ 30 ਤੋਂ 35% ਖੋਦਣ ਦੀ ਉਹਨੂੰ ਇਜਾਜ਼ਤ ਹੈ, ਪਰ ਇਹਨਾਂ ਨੇ ਤੇ 100% ਖੋਦ ਲਈ।
ਜੀ ਜੀ
ਕਿਸੇ ਅਫਸਰ ਨੇ ਕੋਈ ਮੈਂ ਸਹੀ ਕਹਿੰਦੇ ਆ ਵੀ ਤੁਸੀਂ ਵਿਜੀਲੈਂਸ ਦੀ ਟੀਮ ਦਾ ਗਠਨ ਕਰੋ, ਸਾਨੂੰ ਨਾਲ ਲਾਓ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹੋਟਲਾਂ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਨੇ ਕਿੰਨਾ ਕਿੰਨਾ ਬਣਾਇਆ।
ਉਹਨਾਂ ਨੇ ਆਪਣਾ ਜਿੰਨਾ ਏਰੀਆ ਉਹ ਤੋਂ ਵੀ ਅੱਗੇ ਸੜਕ ਦੇ ਥੱਲੇ ਥੱਲੇ ਉਹ ਲੈ ਗਏ ਆ ਬੇਸਮੈਂਟ।
ਫਿਰ ਵੇਖੋ ਜਿਹੜੀ ਆ ਲੰਬਾਈ ਆ, ਉਚਾਈ ਜਿਹੜੀ ਆ, ਉਹਦੀ 67 ਫੁੱਟ ਤੋਂ ਉੱਤੇ ਨਹੀਂ ਖੜ ਸਕਦੇ। ਮੈਗਾ ਪ੍ਰੋਜੈਕਟ ਦੀ 100 ਤੇ ਹੈਗੀ ਆ।
ਉਹ ਵੀ ਜੇ ਪਾਸ ਹੋਏ ਤੇ।
ਪਾਸ ਹੋਵੇ ਤੇ, ਮੈਗਾ ਪ੍ਰੋਜੈਕਟ ਪਾਸ ਨਹੀਂ ਹੁੰਦਾ। ਇੱਥੇ 127 27 ਫੁੱਟ ਤੇ ਲੈ ਗਏ ਆ, ਉਹ ਕਿੱਦਾਂ ਦੀ ਪਾਸ ਕਰੀ ਜਾਂਦੇ ਜੇ?
ਰਕੇਸ਼ ਜੀ,
ਫਿਰ ਦੀ ਆ ਵੇਖੋ ਵੀ ਇਸੇ ਚੀਜ਼ ਦੀ ਇੱਕ ਇਨਕੁਆਇਰੀ ਕਮੇਟੀ ਬਣਾਈ ਰਮਿੰਦਰਪਾਲ ਸਿੰਘ ਕਾਹਲੋਂ ਦੀ ਅਗਵਾਈ 'ਚ। ਉਹਦੇ ਵਿੱਚ ਇਹਨਾਂ ਅਧਿਕਾਰੀ ਪਾ ਤੇ, ਕੋਈ ਜੇਈ ਪਾਤਾ, ਕੋਈ ਐਸਡੀਓ ਪਾਤਾ। ਹੁਣ ਸੀਵੀਓ ਸਾਹਿਬ ਕਹਿੰਦੇ ਵੀ ਇਨਕੁਆਇਰੀ ਕਮੇਟੀ ਦੀ ਫਾਰਮੇਸ਼ਨ ਹੀ ਗਲਤ ਸੀ। ਆਂਦੇ ਵੀ ਦੋ ਇਕੁਅਲ ਰੈਂਕ ਦੇ ਅਧਿਕਾਰੀ ਹੋਣੇ ਚਾਹੀਦੇ ਆ ਜਿਹਨੇ ਇਨਕੁਆਇਰੀ ਕਰਨੀ ਹੋਵੇ।
ਬਿਲਕੁਲ, ਅਸੀਂ
ਮਤਲਬ ਲੀਪਾ ਪੋਤੀ ਕਰਨ ਦੀ ਕੋਸ਼ਿਸ਼ ਬੜੀ ਕੀਤੀ। ਇਹਦੇ ਸਾਡੇ ਚੈਨਲ ਤੇ ਆ ਗਈ, ਲੋਕਾਂ ਦੇ ਧਿਆਨ 'ਚ ਆ ਗਿਆ, ਰੋਲਾ ਜ਼ਿਆਦਾ ਪੈ ਗਿਆ। ਪਰ ਮੈਨੂੰ ਸਭ ਤੋਂ ਵੱਡੀ ਗੱਲ ਆ ਵੀ ਵਿਜੀਲੈਂਸ ਵਿਭਾਗ ਕਿਉਂ ਸੁੱਤਾ ਪਿਆ? ਐਸਐਸਪੀ ਵਿਜੀਲੈਂਸ ਨੂੰ ਮੈਂ ਭੇਜੀ ਆ।
ਉਹਨਾਂ ਨੂੰ ਪਤਾ, ਸੁਣਦੇ ਆ ਸਾਰੇ।
ਉਹਨਾਂ ਨੂੰ ਪਤਾ, ਸਾਰੇ ਸੁਣਦੇ ਆ। ਉਹਨਾਂ ਦੇ ਸਾਰੇ ਡਿਪਾਰਟਮੈਂਟ ਨੂੰ ਭੇਜੀ ਆ। ਫਿਰ ਇਹ ਸੂ ਮੋਟੋ ਲੈ ਕੇ ਕਾਰਵਾਈ ਕਿਉਂ ਨਹੀਂ ਕਰਨ ਦੇ?
ਰਕੇਸ਼ ਜੀ, ਕਿੱਡੇ
ਕਿਉਂ ਨਹੀਂ ਇਹ ਬਰਖਾਸਤ ਕੰਪਿਊਟਰ ਆਪਰੇਟਰ ਦੀ ਫਾਈਲ ਮੰਗਾ ਰਹੇ ਵੀ ਇਹ ਕਿੱਦਾਂ ਬਰਖਾਸਤ ਹੋਣ ਦੇ ਬਾਵਜੂਦ ਕੰਮ ਕਰਨ ਡਿਆ?
ਮੈਨੂੰ
ਬੰਦੇ ਵੱਡੇ ਵੱਡੇ ਅਧਿਕਾਰੀ ਉਹਦੇ ਘਰ ਹਾਜ਼ਰੀ ਭਰਨ ਜਾਂਦੇ ਆ।
ਕਮਾਊ ਪੁੱਤ ਹੈ ਨਾ ਜੀ, ਉਹਨੂੰ ਪਤਾ ਵੀ ਕਿੱਦਾਂ ਸਾਰਾ, ਕਿੱਦਾਂ 13.77 ਨੂੰ ਕਿੱਦਾਂ 1.77 ਬਣਾਉਣਾ।
ਵੇਖੋ, ਸਭ ਤੋਂ ਵੱਡੀ ਗੱਲ ਆ ਵੀ ਰਮਿੰਦਰ ਸਿੰਘ ਕਾਹਲੋਂ ਸਰਕਾਰੀ ਗਵਾਹ ਕਿਉਂ ਨਹੀਂ ਬਣਾਇਆ ਗਿਆ? ਸਾਰਾ ਭੰਡਾ ਫੋੜ ਹੋ ਜਾਣਾ ਸੀ।
ਰਕੇਸ਼ ਜੀ,
ਜਿਹੜਾ ਕਹਿੰਦਾ ਮੇਰੇ ਕੋਲ ਐਸਸੀ ਨੇ ਸਾਈਨ ਕਰਾਏ, ਉਹ ਐਸਸੀ ਚਾਰਜ ਸ਼ੀਟ ਕਿਉਂ ਨਹੀਂ ਕੀਤਾ ਗਿਆ?
ਤੁਸੀਂ ਇਹ ਦੇਖੋ, ਜੀ, ਆਮ ਬੰਦਾ ਕੀ ਕਰੂਗਾ? ਆਮ ਬੰਦਾ ਸ਼ਿਕਾਇਤ ਕਰਦਾ ਵੀ ਇੱਥੇ ਕੋਈ ਗਲਤ ਕੰਮ ਹੋਣ ਡਿਆ। ਇਹ ਕੀ ਕਰਦੇ ਆ? ਪਹਿਲੇ ਤੇ ਉਸ ਬੰਦੇ ਨੂੰ ਦੱਸ ਦਿੰਦੇ ਆ ਉਹਦੇ ਖਿਲਾਫ ਵੀ ਤੇਰੇ ਖਿਲਾਫ ਫਲਾਣਾ ਬੰਦਾ ਸ਼ਿਕਾਇਤ ਕਰਦਾ ਹੀ, ਉਹਦੇ ਨਾਲ ਤੂੰ ਜਿਹੜੀ ਆ ਉਹਨੂੰ ਚੁੱਪ ਕਰਾ। ਫਿਰ ਜੇ ਮੰਨ ਲਓ ਉਹ ਕਹਿੰਦੇ ਵੀ ਯਾਰ ਜੇ ਨਹੀਂ ਨਾ ਕੋਈ ਮੰਨਦਾ ਤੇ ਇਹਨੂੰ ਨੋਟਿਸ ਦੇ ਦਿਓ ਵੀ ਆਪਣਾ ਘਰ ਪੂਰਾ ਕਰੋ, ਕੱਲ ਨੂੰ ਇਹ ਨਾ ਹੋਵੇ ਵੀ ਸਹੀ ਫਾਜੀ ਵੀ ਆਪਣੀ ਜਾਨ ਬਚਾਉਣ ਵਾਸਤੇ ਨੋਟਿਸ ਦੇ ਦਿਓ। ਨੋਟਿਸ ਦਿੰਦੇ ਆ, ਫਿਰ ਬੰਦਾ ਅਖੀਰ ਜਦੋਂ ਦੂਜਾ ਕੋਰਟ 'ਚ ਜਾਂਦਾ ਤੇ ਕੋਰਟ ਦੇ ਵਿੱਚੋਂ ਕੋਰਟ ਦੇ ਜਦੋਂ ਆਰਡਰ ਹੋ ਜਾਂਦਾ, ਇਹ ਅੱਗੇ ਹਰਾ ਪਰਦਾ ਲਵਾਉਂਦੇ ਆ ਤੇ ਅੰਦਰ ਨੂੰ ਕਹਿੰਦੇ ਕੰਮ ਕਰੀ ਜਾ, ਕਿਉਂਕਿ ਮੋਟੇ ਪੈਸੇ ਲੈਂਦੇ ਨੇ ਇਹਨਾਂ ਦੀਆਂ ਸੈਟਿੰਗਾਂ। ਕਿ ਜੀ ਵੀ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਮਰਨਾ ਨਹੀਂ, ਇੱਥੇ ਹੀ ਜੰਮਣਾ ਤੇ ਆਉਣ ਵਾਲੀਆਂ ਜਿਹੜੀਆਂ ਇਹਨਾਂ ਦੀਆਂ ਨਸਲਾਂ ਨਾ, ਉਹ ਲੱਗਦਾ ਇਹਨਾਂ ਨੂੰ ਵੀ ਪਿੰਗਲੀਆਂ ਜੰਮਣੀਆਂ ਤੇ ਉਹ ਨਕਾਰਾ ਹੋਣੇ ਆ ਵੀ ਕੰਮਕਾਰ ਉਹਨਾਂ ਨੇ ਕੋਈ ਨਹੀਂ ਕਰਨਾ। ਇਸ ਕਰਕੇ ਉਹਨਾਂ ਨਸਲਾਂ ਵਾਸਤੇ ਪੈਸਾ ਇਕੱਠਾ ਕਰਕੇ ਇੱਥੇ ਛੱਡ ਜਾਈਏ ਕਿਤੇ ਜੇ ਰਹਿਣਾ ਕਿੱਥੇ ਜੇ। ਕਿ ਜੀ ਬੁਰੀ ਹਾਲਤ ਹੋ ਗਈ। ਟ੍ਰੈਫਿਕ ਦੀ ਸਮੱਸਿਆ ਦੇਖੋ, ਰਣਜੀਤ ਐਵਨਿਊ ਜਿਹੜੀ ਕਿ ਉਸ ਤੋਂ ਵੱਡੀ ਕਲੋਨੀ ਨਹੀਂ ਬਣ ਸਕਦੀ, ਤੇ ਇੰਪਰੂਵਮੈਂਟ ਜਿਹੜੇ ਟਰਸਟ ਦੇ ਅਫਸਰ ਤੇ ਜਿਹੜੇ ਸਾਡੇ ਕੁਝ ਲੀਡਰ ਵੀ ਨਾਲ ਲੜੇ ਨੇ, ਉਹਨਾਂ ਨੇ ਕੀਤਾ ਕੀ, ਹਾਲਾਤ ਕੀ ਕਰਤੇ ਨੇ। ਗੱਡੀ ਨਹੀਂ ਰਕੇਸ਼ ਜੀ ਲੰਘ ਸਕਦੀ ਉੱਥੋਂ, ਪਾਰਕਿੰਗ ਲਈ ਥਾਂ ਨਹੀਂ ਹੈਗੀ। ਹੁਣ ਇਹ ਸਾਰੇ ਸਿੱਟੇ ਤੇ ਅਸੀਂ ਨਿਕਲੇ ਕਿਸ ਕਨਕਲੂਜਨ ਕੀ ਹੈ ਸਾਡਾ ਮੰਨਣਾ ਕੀ ਹੈ? ਜਿਵੇਂ ਕਿ ਜੀ ਤੁਸੀਂ ਪਹਿਲੇ ਦੱਸਿਆ ਵੀ ਚਾਰਜ ਸ਼ੀਟ ਦਾ ਮਤਲਬ ਹੁੰਦਾ ਵੀ ਜਿਵੇਂ ਸਿੱਟ ਨਹੀਂ ਬਣ ਜਾਂਦੀ ਵੀ ਕਿਸੇ ਵੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਤੀ ਵੀ ਕਾਰਵਾਈ ਪੂਰੀ ਕਰਨੀ ਕਰਨੀ। ਜਿਵੇਂ ਸਿੱਧੂ ਸਾਹਿਬ ਕਹਿੰਦੇ ਆ, ਸਿੱਟ ਦਾ ਮਤਲਬ ਸਿਟ ਡਾਊਨ, ਵੀ ਜਿੰਨੀਆਂ ਅੱਜ ਤੱਕ ਸਿੱਟਾਂ ਬਣੀਆਂ ਉਹਦਾ ਹੋਇਆ ਕੀ, ਵੀ ਜਿੰਨੀਆਂ ਚਾਰਜ ਸ਼ੀਟ ਤੁਸੀਂ ਕੀਤੀਆਂ ਉਹਦੇ 'ਚ ਬਣਿਆ ਕੀ। ਉਹ ਜਿਵੇਂ ਤੁਸੀਂ ਦੱਸਿਆ ਵੀ ਇਹ ਆਪਣੇ ਬੰਦੇ ਬਚਾ ਲੈਂਦੇ ਆ, ਸਿਰਫ ਚਾਰਜ ਸ਼ੀਟ ਦਾ ਮਤਲਬ ਸਾਨੂੰ ਚੁੱਪ ਕਰਾਉਣਾ ਤੇ ਜਿਹੜੇ ਸ਼ਿਕਾਇਤ ਕਰਤਾ ਉਹਨਾਂ ਨੂੰ ਚੁੱਪ ਕਰਾਉਣਾ।
ਬਿਲਕੁਲ, ਮੇਰਾ ਮੰਨਣਾ ਵੀ ਇਨਕੁਆਇਰੀ ਫੇਅਰ ਨਹੀਂ ਹੋਈ, ਇਹਦੇ ਨਾਲ ਚੋਰਾਂ ਦੇ ਹੌਸਲੇ ਬੁਲੰਦ ਹੋਣਗੇ।
ਹਾਂ ਰਕੇਸ਼ ਜੀ, ਤਾਂ ਹੀ ਅਸੀਂ ਕਹਿੰਦੇ ਨਾ ਜੀ ਵੀ ਚਾਰਜ ਸ਼ੀਟ ਕਰਨਾ ਕੋਈ ਸਜ਼ਾ ਨਹੀਂ ਹੈ, ਕਿਉਂਕਿ ਚੋਰ ਜਿਹੜੇ ਨੇ, ਜਿਹੜੇ ਭ੍ਰਸ਼ਟ ਨੇ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ, ਜਿਹੜੇ ਕਰੋੜਾਂ ਰੁਪਏ ਲੈਣੇ ਗਿੱਝ ਗਏ ਨੇ, ਉਹਨਾਂ ਨੂੰ ਤੇ ਕੋਈ ਹੋਣਾ ਕੀ ਚਾਹੀਦਾ ਸੀ? ਅਸੀਂ ਇਹ ਵੀ ਸਿੱਟੇ ਤੇ ਪਹੁੰਚੇ ਹਾਂ ਵੀ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਸੀ ਤੇ ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰਾਉਣ ਵਾਸਤੇ ਇੱਕ ਟੀਮ ਦਾ ਗਠਨ ਕਰ ਦੇਣਾ ਚਾਹੀਦਾ ਸੀ ਤੇ ਫਿਰ ਇਹਨਾਂ ਦਾ ਤਬਾਦਲਾ ਅੰਮ੍ਰਿਤਸਰ ਤੋਂ ਬਾਹਰ ਕਿਤੇ ਦੂਰ ਕਰਨਾ ਚਾਹੀਦਾ ਸੀ ਤਾਂ ਕਿ ਇਹ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕਣ। ਪੁਆਇੰਟ ਨੰਬਰ 2, ਜਿਹੜੇ ਅਫਸਰ ਜਾਂ ਕਰਮਚਾਰੀ ਦੂਜੇ ਡਿਪਾਰਟਮੈਂਟਾਂ ਦੇ ਵਿੱਚੋਂ ਇੰਪਰੂਵਮੈਂਟ ਟਰਸਟ ਦੇ ਵਿੱਚ ਤੈਨਾਤ ਕੀਤੇ ਗਏ ਨੇ, ਯਾਨੀ ਕਿ ਡੈਪੂਟੇਸ਼ਨ ਤੇ ਆਏ ਨੇ, ਤੇ ਇਹਨਾਂ ਨੂੰ ਆਪਣੇ ਪੇਰੈਂਟ ਡਿਪਾਰਟਮੈਂਟ 'ਚ ਭੇਜਣਾ ਚਾਹੀਦਾ। ਆਖਰਕਾਰ ਇੰਪਰੂਵਮੈਂਟ ਟਰਸਟ ਐਸੀ ਕਿਹੜੀ ਸੋਨੇ ਦੀ ਖਾਣ ਇਹਨਾਂ ਨੂੰ ਲੱਭ ਗਈ ਹੈ ਵੀ ਇਹ ਆਪਣੇ ਵਾਪਸ ਡਿਪਾਰਟਮੈਂਟ 'ਚ ਜਾਣਾ ਨਹੀਂ ਚਾਹੁੰਦੇ। ਹੁਣ ਅਗਲਾ ਪੁਆਇੰਟ ਕਿਹੜਾ ਹੈ ਵੀ ਜਿਹੜੀ ਤੈਨਾਤੀ ਜਿਹੜੇ ਬੰਦੇ ਨੂੰ ਇੱਥੇ ਕਿਸੇ ਵੀ ਸੀਟ ਤੇ 3 ਸਾਲ ਹੋ ਗਏ ਨੇ, ਭਾਵੇਂ ਉਹ ਜੇਈ ਹੈ, ਭਾਵੇਂ ਐਸਡੀਏ ਹੈ ਤੇ ਭਾਵੇਂ ਉਹ ਐਕਸੀਅਨ ਹੈ ਜਾਂ ਫਿਰ ਐਸਈ ਹੈ, ਉਹਦਾ ਤਬਾਦਲਾ ਦੂਜੇ ਜ਼ਿਲ੍ਹੇ 'ਚ ਕਰ ਦੇਣਾ ਚਾਹੀਦਾ। ਇਸ ਤਰ੍ਹਾਂ ਹੀ ਰਵਾਇਤ ਪੰਜਾਬ ਸਰਕਾਰ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਸਾਰਿਆਂ ਦਾ ਆਪਸ 'ਚ ਸਾਂਠਗਾਂਠ ਬਣ ਗਈ। ਇਹਨਾਂ ਨੇ ਆਪੇ ਹੀ ਠੇਕੇਦਾਰਾਂ ਦੇ ਨਾਲ ਸਾਂਝ ਪਾਈ ਹੋਈ ਹੈ, ਆਪੇ ਹੀ ਇਹਨਾਂ ਨੇ ਕਈ ਉਹਨਾਂ ਦੇ ਨਾਲ ਜਿਹੜੀਆਂ ਭਾਈਵਾਲੀਆਂ ਪਾਈਆਂ ਹੋਈਆਂ, ਉਹਨਾਂ ਨੂੰ ਕੰਮ ਦਵਾਉਂਦੇ ਨੇ, ਫਿਰ ਉਹਨਾਂ ਕੋਲ ਕਮਿਸ਼ਨ ਲੈਂਦੇ ਨੇ। ਇਹ ਬਿਲਕੁਲ ਸੱਚ ਆ। ਹੁਣ ਠੇਕੇਦਾਰ ਦੇ ਖਿਲਾਫ ਜਿਹਨੇ 13.77 ਨੂੰ 1.77 ਕੀਤਾ, ਉਹਦੇ ਖਿਲਾਫ 420 ਦਾ ਮਾਮਲਾ, ਅਪਰਾਧਿਕ ਮਾਮਲਾ ਦਰਜ ਹੋਣਾ ਚਾਹੀਦਾ ਸੀ ਤੇ ਉਹਦੇ ਕੋਲੋਂ ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਤੇਰੇ ਨਾਲ ਹੋਰ ਕਿਹੜੇ-ਕਿਹੜੇ ਇੰਪਰੂਵਮੈਂਟ ਟਰਸਟ ਦੇ ਅਫਸਰ ਮਿਲੇ ਹੋਏ ਨੇ। ਉਹ ਕੰਪਿਊਟਰ ਆਪਰੇਟਰ ਜਿਹੜਾ ਕਿ ਬਰਖਾਸਤ ਕੀਤਾ ਜਾ ਚੁੱਕਿਆ ਹੈ, ਉਹਦਾ ਇਹਦੇ ਵਿੱਚ ਕੀ ਰੋਲ ਹੈ? ਹੁਣ ਟਰਸਟ ਦੇ ਵਿੱਚ ਪਿਛਲੇ 5 ਸਾਲਾਂ ਦੇ ਵਿੱਚ, ਅਗਲਾ ਪੁਆਇੰਟ ਇਹ ਹੈ ਵੀ ਕਿੰਨੇ ਕਰੋੜਾਂ ਦੇ ਕੰਮ ਹੋਏ, ਇਹ ਸਾਰਿਆਂ ਦਾ ਆਡਿਟ ਹੋਣਾ ਚਾਹੀਦਾ। ਪਰ ਆਡਿਟ ਵੀ ਫੇਅਰ ਹੋਵੇ ਤੇ ਤਾਂ, ਐਵੇਂ ਨਹੀਂ ਅੱਖਾਂ ਪੂੰਝ ਦਿੱਤੀਆਂ ਜਾਣ, ਕਿਉਂਕਿ ਪਤਾ ਲੱਗ ਸਕੇ ਵੀ ਕਿਹੜੇ ਠੇਕੇਦਾਰ ਨੂੰ ਕਿੰਨਾ ਕਰੋੜਾਂ ਦਾ ਕੰਮ ਮਿਲਿਆ। ਕਿਤੇ ਇਹ ਤਾਂ ਨਹੀਂ ਵੀ ਉੱਪਰਲੇ ਜਿਹੜੇ 4-5 ਠੇਕੇਦਾਰ ਨੇ ਉਹਨਾਂ ਨੂੰ ਮਲਾਈ ਮਲਾਈ ਖਵਾਈ ਜਾਓ ਤੇ ਰਹਿੰਦ ਖੂੰਹਦ ਬਾਕੀਆਂ ਨੂੰ ਦਿੱਤੀ ਜਾਓ। ਹੁਣ ਐਕਸੀਅਨ ਰਮਿੰਦਰ ਸਿੰਘ ਕਾਹਲੋਂ, ਸਾਡੇ ਨਾਲ ਜਿਹੜੀ ਉਹਦੀ ਗੱਲਬਾਤ ਹੋਈ ਏ, ਉਹਨੇ ਮੰਨਿਆ ਕਿ ਉਹਨੇ ਇਹ ਫਾਈਲ ਤੇ ਸਾਈਨ ਕੀਤੇ, ਪਰ ਐਸਈ ਸਤਿੰਦਰ ਸਿੰਘ ਦੇ ਕਹਿਣ ਤੇ ਸਾਈਨ ਕੀਤੇ ਤੇ ਰਮਿੰਦਰ ਸਿੰਘ ਕਾਹਲੋਂ ਨੂੰ ਸਰਕਾਰੀ ਗਵਾਹ ਬਣਾ ਕੇ ਐਸਈ ਦੀ ਵੀ ਜਵਾਬ ਤਲਬੀ ਕਰਨੀ ਚਾਹੀਦੀ ਸੀ, ਕਿਉਂਕਿ ਉਹਨੇ ਕਹਿਣਾ ਕਿ ਐਕਸੀਅਨ ਨੇ ਜਿਹੜੇ ਸਾਈਨ ਕੀਤੇ, ਐਸਈ ਨੇ ਮੇਰੇ ਕੋਲ ਸਾਈਨ ਕਰਾਏ। ਆਖਿਰਕਾਰ ਇਸ ਦੇ ਵਿੱਚ ਐਸਈ ਸਤਿੰਦਰ ਸਿੰਘ ਦੀ ਕੀ ਭੂਮਿਕਾ ਹੈ, ਇਹਦੀ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਸੀ। ਹੁਣ ਅਸੀਂ ਮੰਨਦੇ ਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਵੀ ਇਹ ਮੰਗ ਕਰਦੇ ਹਾਂ ਕਿ ਮਾਨ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਤੁਸੀਂ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਵੇਖਿਆ, ਉਹ ਤਾਂ ਹੀ ਹੋਏਗਾ ਜੇ ਇਹਨਾਂ ਭ੍ਰਸ਼ਟ ਅਫਸਰਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ। ਕੱਟੜ ਇਮਾਨਦਾਰ ਸਰਕਾਰ, ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਨੁਕਰੇ ਲਾ ਕੇ, ਵੱਡੇ ਵੱਡੇ ਲੀਡਰਾਂ ਨੂੰ ਹਰਾ ਕੇ ਤੁਹਾਨੂੰ ਇਸੇ ਕਰਕੇ ਜਿਤਾਇਆ ਕਿਉਂਕਿ ਲੋਕਾਂ ਦੀਆਂ ਬੜੀਆਂ ਉਮੀਦਾਂ ਸਨ। ਪਰ ਫਿਰ ਮਾਫ ਕਰਨਾ, ਸਾਨੂੰ ਕਹਿਣਾ ਪੈ ਰਿਹਾ, ਸਰਕਾਰ ਬਦਲੀ, ਸਿਸਟਮ ਥੱਲੇ ਉਹੀ ਚੱਲੀ ਜਾਂਦਾ। ਇਸ ਕਰਕੇ ਤੁਸੀਂ ਮਾਨ ਸਾਹਿਬ ਕਿਰਪਾ ਕਰਕੇ ਇੱਧਰ ਧਿਆਨ ਦਿਓ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ ਤੇ ਇੱਥੋਂ ਪੈਸਾ ਲੁੱਟ ਕੇ ਵਿਦੇਸ਼ਾਂ 'ਚ ਆਪਣੇ ਨਿਆਣਿਆਂ ਨੂੰ ਪੜ੍ਹਨ ਲਈ ਭੇਜ ਰਹੇ ਨੇ। ਜੀ, ਤੁਸੀਂ ਕੁਝ ਕਹਿਣਾ?
ਬਿਲਕੁਲ ਠੀਕ ਆ। ਮੇਰੀ ਇੱਕ ਤੁਹਾਨੂੰ ਬੇਨਤੀ ਆ ਵੀ ਤੁਸੀਂ ਚੇਅਰਮੈਨ ਇੰਪਰੂਵਮੈਂਟ ਟਰਸਟ ਨਾਲ ਗੱਲ ਕਰੋ।
ਹਾਂਜੀ।
ਉਹਨਾਂ ਦੇ ਪੁੱਛੋ, ਉਹਨਾਂ ਨੂੰ ਅਪੀਲ ਕਰਦੇ ਆ ਫਿਰ ਵੀ ਇਹਨਾਂ ਭ੍ਰਿਸ਼ਟ ਵਾਲਿਆਂ ਦੇ ਐਕਸ਼ਨ ਲਵੋ। ਤੁਹਾਡੇ ਕੋਲ ਬੜੀਆਂ ਪਾਵਰਾਂ ਆ, ਆਪਣੀਆਂ ਪਾਵਰਾਂ ਨੂੰ ਵਰਤੋ, ਆਪਣੇ 'ਚ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਲਿਆਓ ਸਾਕਸ਼ਾਤ।
ਚਲੋ, ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਸਾਨੂੰ, ਜਿਹੜੇ ਤੁਸੀਂ ਸੁਝਾਅ ਦਿੰਦੇ ਹੋ, ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।